ਜਦੋਂ Punjab 'ਚ ਹੁਣ ਸੜਕਾਂ ਦੀ ਗੱਲ ਆਉਂਦੀ ਹੈ, ਸੜਕਾਂ ਦੇ ਗੱਲ ਦੇ ਮਾਮਲੇ 'ਚ ਲੋਕ ਕਹਿੰਦੇ ਨੇ ਵੀ ਇਹਨਾਂ ਸੜਕਾਂ ਦੇ ਨੁਕਸਾਨ ਨੇ, ਜਿਵੇਂ ਖਾਸ ਕਰਕੇ ਜਿੰਨੀਆਂ ਉੱਚੀਆਂ ਨਿਕਲ ਰਹੀਆਂ, ਪਾਣੀ ਦਾ ਉਹ ਜਿੰਨੇ ਮਰਜ਼ੀ ਲਾਂਘੇ ਜੇ ਦੇ ਦੇਣ, ਉਹ ਆਪਾਂ ਨੂੰ ਪਤਾ ਹੀ ਹੈ ਵੀ ਜੋ ਹੁਣ ਵਾਲੀਆਂ ਸੜਕਾਂ ਨਿਕਲੀਆਂ ਸੀ ਉਹਨਾਂ ਦੀਆਂ ਸਾਈਡਾਂ ਤੇ ਜਿਹੜੇ ਬਣੇ ਹੋਏ ਨਾਲੇ ਜੇ ਆ, ਉਹ ਸਾਰੇ ਬਲੌਕ ਪਏ ਆ, ਖੇਤਾਂ ਦੇ ਦੋ ਟੋਟੇ ਹੋਣੇ ਆ। ਛੋਟੀ ਕਿਸਾਨੀ ਆ ਮੁੱਖ ਤੌਰ ਤੇ Punjab 'ਚ, ਉਹਦੇ ਕੋਲ ਪਹਿਲਾਂ ਹੀ 2-2 2.5-2.5 ਕਿੱਲੇ ਵਾਲੇ ਦੇ ਕਿਸਾਨ ਦੇ ਚ ਵਿਚਾਲ ਦੀ ਜਿਹਦੀ ਲੰਘ ਗਈ ਸੜਕ, ਉਹ ਕੀ ਪਾਣੀ ਦਾ ਇੰਤਜ਼ਾਮ ਕਰੂ? ਦੂਜੇ ਪਾਸੇ ਪਹਿਲਾਂ ਤੁਹਾਨੂੰ ਪਹੁੰਚਣਾ ਹੀ ਔਖਾ ਹੋ ਜੂ, ਰਾਹ ਜਿਹੜਾ ਉਹਨਾਂ ਨੂੰ ਦੂਰੋਂ ਮਿਲਣਾ, ਲਿੰਕ ਸੜਕਾਂ ਵਾਲਿਆਂ ਨੂੰ ਔਖਾ ਹੋਣਾ।
ਉਹਨਾਂ ਕੋਲੇ ਬਹੁਤ ਸਾਰੇ ਇੰਟੈਲੈਕਚੁਅਲ ਨੇ, ਵਿਗਿਆਨੀ ਨੇ, ਕਿੱਥੋਂ ਰੋਡ ਕਿਵੇਂ ਕੱਢਣਾ, ਕੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਗਿਆ ਹੋਊਗਾ ਕਿ ਹਾਂ ਇੱਥੋਂ ਜਿਹੜਾ ਪਾਣੀ ਦਾ ਵਹਾਅ ਆ ਸਕਦਾ, ਇੱਥੋਂ ਸੜਕਾਂ ਟੁੱਟ ਸਕਦੀਆਂ, ਵੀ ਲੋਕਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਗਿਆ ਹੋਵੇ?
ਜਦੋਂ ਲਿਆਉਂਦੇ ਆ ਉਹ ਤਾਂ ਲੋਕਾਂ ਤੋਂ ਕੁੱਟ ਕੇ ਜ਼ਮੀਨਾਂ ਅਕਵਾਇਰ ਕਰਦੇ ਰਹੇ ਆ। ਉਹਦਾ ਐਂ ਕਹਿੰਦੇ ਰਹੇ ਨੇ ਵੀ ਤੁਹਾਨੂੰ ਪਤਾ ਨਹੀਂ ਇਹਦੇ ਨਾਲ ਵਿਕਾਸ ਹੋਊਗਾ, ਇਸ ਕਰਕੇ ਇਸ ਵਿਕਾਸ ਵਾਸਤੇ ਤੁਹਾਨੂੰ ਇਹ ਕੀਮਤ ਤਾਰਨੀ ਪਊਗੀ।
ਜੇਕਰ ਪਹੀਏ ਦੀ ਗਤੀ ਤੇਜ਼ ਹੋਊਗੀ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਡਿਵੈਲਪਮੈਂਟ ਹੋਊਗੀ।
ਅਸਲ 'ਚ ਮੰਡੀ ਦੇ ਪਸਾਰੇ ਦੇ ਪ੍ਰੋਜੈਕਟ ਹੈ, world bank ਦਾ ਪੈਸਾ ਹੈ, ਉਹਨਾਂ ਦਾ ਕਰਜ਼ਾ ਹੈ, ਉਹ ਕਰਜ਼ਾ ਲੈ ਕੇ ਨੈਸ਼ਨਲ ਜਿਹੜੀ ਹਾਈਵੇ ਅਥਾਰਟੀ ਆ ਉਹ ਸੜਕਾਂ ਬਣਵਾ ਰਹੀ ਹੈ। ਟੋਲ ਟੈਕਸ ਲੋਕਾਂ ਨੇ ਤਾਰਨਾ, ਕੰਪਨੀਆਂ ਨੂੰ ਠੇਕੇ ਦਿੱਤੇ ਹੋਏ ਹੈਗਾ, ਹਾਂ ਉਹ ਲੋਕ ਦਿੰਦੇ ਰਹਿਣਗੇ। ਪਰ ਵੱਡੀ ਗੱਲ ਹੈ ਵੀ ਇਹ ਜਿਹੜਾ ਲੋਨ ਹੈਗੇ, ਇਹ ਲੋਨ ਦਾ ਵਿਆਜ Bharat ਦੇ ਸਰਕਾਰੀ ਖਜ਼ਾਨੇ ਨੇ ਤਾਰਨਾ, ਸਾਡੀਆਂ ਚੀਜ਼ਾਂ ਲੁੱਟ ਕੇ ਲਿਜਾਣੀਆਂ, ਬਾਹਰਲੀਆਂ ਇੱਥੇ ਆਉਣੀਆਂ,
ਯਾਨੀ ਲੋਕਲ ਰੋਜ਼ਗਾਰ ਵੀ ਖੁੱਸ ਜੂਗਾ ਇਹਦੇ ਨਾਲ,
ਖੁੱਸੂਗਾ। ਇਹਨੇ Punjab ਦੀ ਲੋਕਲ ਇੰਡਸਟਰੀ ਤਬਾਹ ਕਰਨੀ ਹੈ। ਉਹ ਪ੍ਰੋਜੈਕਟ ਇਹ ਇਕੱਲਾ Punjab ਦਾ ਨਹੀਂ, ਇਹ ਕੋਈ ਆਹ ਜਿਵੇਂ ਹੁਣ ਰਾਜਸਥਾਨ, ਹਰਿਆਣਾ, ਗੁਜਰਾਤ ਤੱਕ ਇਹ ਸੜਕਾਂ ਜਿਹੜੀਆਂ, ਕਿਉਂਕਿ ਜਿਵੇਂ ਨਾਰਥ ਇੰਡੀਆ ਦਾ ਆਪਾਂ ਹਿੱਸਾ ਲੈ ਲਈਏ ਤਾਂ ਇੱਥੋਂ ਤੱਕ ਕਨੈਕਟਡ ਨੇ, ਗਾਂਹ ਪੁਰਾਣੀਆਂ ਸੜਕਾਂ ਹੈਗੀਆਂ ਤਾਂ ਉਦੋਂ ਗਾਂਹ ਉਹਨਾਂ ਨਾਲ ਕਨੈਕਟਡ ਨੇ। ਵੈਸੇ ਵੱਡੀ ਗੱਲ ਹੈ ਵੀ ਇਹ ਡਾਇਰੈਕਟਲੀ ਬੰਦਰਗਾਹਾਂ ਤੱਕ ਲਿਜਾਣ ਦੀ ਇਹਨਾਂ ਨੂੰ ਬਿਉਂਤ ਹੈ। ਮੋਦੀ ਸਰਕਾਰ ਬਹੁਤ ਜ਼ਿਆਦਾ ਇਹਦੇ ਵਾਸਤੇ ਦਿਲਚਸਪੀ ਲੈ ਰਹੀ ਹੈ, ਬਹੁਤ ਜ਼ੋਰ ਲਾ ਰਹੀ ਹੈ। Punjab ਸਰਕਾਰ ਦੀ ਬਾਂਹ ਵੀ ਮਰੋੜੀ ਹੈ। Punjab 'ਚ ਇਸ ਹੱਦ ਤੱਕ ਜਾਗਰਤੀ ਹੈ, ਇਸ ਹੱਦ ਤੱਕ ਕਿਸਾਨਾਂ ਦੀ ਜਥੇਬੰਦ ਤਾਕਤ ਹੈ ਵੀ ਉਹ ਮੌਜ ਨਾਲ ਹੀ ਜਿਵੇਂ ਆਦਿਵਾਸੀ ਖੇਤਰਾਂ ਜਾ ਕੇ ਜਾਂ ਬਾਕੀ ਥਾਵਾਂ ਦੇ ਉੱਤੇ ਕੜਕ ਚਾੜ ਦਿੰਦੇ ਆ, ਤੇ ਇੱਥੇ ਫਿਰ ਇਹਦੀ ਵੌਇਸ ਵੀ, Punjab ਦੀ ਆਵਾਜ਼ ਵੀ ਥੋੜੀ ਬਾਹਰ ਤੱਕ ਜਾਂਦੀ ਹੈ। ਜਿਹਨੂੰ ਇੰਨੀ ਕੁ ਚੇਤਨਾ ਵੀ ਮੋਦੀ ਸਰਕਾਰ ਦੇਸ਼ ਦੇ ਹਿੱਤ 'ਚ ਜਾਂ ਲੋਕਾਂ ਦੇ ਹਿੱਤ 'ਚ ਕੀ ਕਰ ਰਹੀ ਹੈ, ਜਿਹਨੂੰ ਇਹ ਸਮਝ ਹੈ, ਉਹਨੂੰ ਇਹ ਸਵਾਲ ਤਾਂ ਜ਼ਰੂਰ ਉੱਠਣਾ ਚਾਹੀਦਾ ਵੀ ਸੜਕਾਂ ਬਣਾਉਣ ਦੀ ਇੰਨੀ ਦਿਲਚਸਪੀ ਕਿਉਂ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ Punjab ਦੇ ਵਿੱਚ ਸੜਕਾਂ ਦਾ ਜਾਲ ਵਿਛ ਰਿਹਾ। ਕਿਸੇ ਟਾਈਮ ਆਪਾਂ ਦੇਖਦੇ ਹਾਂ ਕਿ Punjab ਇੱਕ ਮਾਰੂਥਲ ਦਾ ਇਲਾਕਾ ਸੀ, ਫਿਰ ਪਹੀਆਂ ਬਣੀਆਂ, ਹੌਲੀ ਹੌਲੀ ਸੜਕਾਂ ਬਣੀਆਂ ਤੇ ਲੋਕਾਂ ਨੂੰ ਥੋੜਾ ਆਉਣ ਜਾਣ ਦੇ ਵਿੱਚ ਸੌਖਾ ਹੋ ਗਿਆ ਕਿ ਆਉਣਾ ਜਾਣਾ ਸੌਖਾ ਹੋ ਗਿਆ। ਪਰ ਸਮਾਂ ਬਦਲਿਆ, ਵੱਡੇ ਵੱਡੇ ਰੋਡ ਨਿਕਲੇ। ਜਿਹੜੇ ਰੋਡ ਸਾਨੂੰ ਕਿਸੇ ਟਾਈਮ ਇਹ ਲੱਗਦੇ ਸੀ ਬਹੁਤ ਵੱਡੇ ਰੋਡ ਆ, ਉਹਨਾਂ ਰੋਡ ਦੇ ਉੱਤੋਂ ਦੇ ਇੱਕ ਹੋਰ ਵੱਡੇ ਰੋਡ ਕੱਢਤੇ, ਸਾਨੂੰ ਲੱਗਿਆ ਯਾਰ ਇਹ ਤਾਂ ਉਸ ਤੋਂ ਵੀ ਵੱਡੇ ਆ। ਗੱਲ ਇੱਥੇ ਨਹੀਂ ਬਸ ਹੋਈ, ਹੁਣ ਹੋਰ ਵੀ ਵੱਡੇ ਰੋਡ ਨਿਕਲ ਰਹੇ ਆ Punjab ਦੇ ਵਿੱਚ ਹੀ ਨਹੀਂ ਪੂਰੇ Bharat ਦੇ ਵਿੱਚ, Bharat Mala Project ਦੇ ਤਹਿਤ। ਤਾਂ ਲੋਕ ਆ ਜਿਹੜੇ ਉਹ ਇੰਨੀ ਕੁ ਗੱਲ ਜ਼ਰੂਰ ਸੋਚਦੇ ਆ ਕਿ ਸੜਕਾਂ ਸਾਨੂੰ ਚਾਹੀਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਹੈਰਾਨ ਜੇ ਹੋ ਰਹੇ ਆ ਕਿ ਇੰਨੇ ਜ਼ਿਆਦਾ ਰੋਡ ਕੀ ਕਰਾਂਗੇ। ਕਈ ਥਾਂ ਇਹ ਦੇਖਿਆ ਕਿ ਲੋਕਾਂ ਦੀਆਂ ਪੈਲੀਆਂ ਵੰਡੀਆਂ ਗਈਆਂ, ਕਈ ਥਾਵਾਂ ਤੇ ਇਹ ਦੇਖਿਆ ਕਿ ਲੋਕਾਂ ਦੇ ਪਿੰਡ ਇੱਕੋ ਹੀ ਪਿੰਡ ਦੋ ਥਾਵਾਂ ਤੇ ਹੋ ਗਿਆ ਤੇ ਲੋਕਾਂ ਨੂੰ ਇਹ ਕਿਹਾ ਜਾਂਦਾ ਕਿ ਤੁਹਾਡਾ ਵਿਕਾਸ ਹੋਊਗਾ, ਇਸ ਕਰਕੇ ਰੋਡ ਨਿਕਲਣੇ ਬਹੁਤ ਜ਼ਰੂਰੀ ਆ। ਤਾਂ ਸੜਕਾਂ ਬੇਸ਼ੱਕ ਸਾਡੇ ਲਈ ਬਹੁਤ ਜ਼ਰੂਰੀ ਆ, ਪਰ ਇਹਨਾਂ ਤੇ ਗੱਲ ਕਰਨੀ ਵੀ ਬਹੁਤ ਜ਼ਰੂਰੀ ਆ ਕਿ ਅੱਜ ਜਿਹੜੀਆਂ ਸੜਕਾਂ ਨਿਕਲ ਰਹੀਆਂ ਇਹਨਾਂ ਦਾ ਮਾਡਲ ਕੀ ਆ, ਕਿ ਸੱਚੀ ਤੁਹਾਡੇ ਵਿਕਾਸ ਲਈ ਇਹ। ਆਪਾਂ ਗੱਲਬਾਤ ਕਰਾਂਗੇ ਪਵੇਲ ਕੁੱਸਾ ਜੀ ਨਾਲ, ਜਿਹੜੇ ਸੁਰਖ ਲੀਹ ਦੇ ਸੰਪਾਦਕ ਨੇ। ਪਵੇਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ
ਜੀ। ਜਿਵੇਂ Punjab ਦੇ ਵਿੱਚ ਸੜਕਾਂ ਨਿਕਲ ਰਹੀਆਂ ਨੇ ਜੀ, ਪੂਰੇ Bharat ਵਿੱਚ ਹੀ ਨਿਕਲ ਰਹੀਆਂ ਨੇ ਹਨਾ, ਤਾਂ ਇਹਨੂੰ ਇਹ ਕਿਹਾ ਜਾਂਦਾ ਕਿ ਜੇਕਰ ਪਹੀਏ ਦੀ ਗਤੀ ਤੇਜ਼ ਹੋਊਗੀ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਡਿਵੈਲਪਮੈਂਟ ਹੋਊਗੀ। ਇਹ ਗੱਲ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਜਿਹੜੀਆਂ ਸੜਕਾਂ ਨੇ ਉਹਨਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਦੇਣ ਕੀ ਆ?
ਦੇਖੋ, ਜਿਹੜੀ ਇਹ ਗੱਲ ਹੈ ਨਾ ਜਿਹੜੀ ਵੀ ਪਹੀਏ ਦੀ ਗਤੀ ਤੇਜ਼ ਹੋਊਗੀ ਤਾਂ ਵਿਕਾਸ ਤੇਜ਼ ਹੋਊਗਾ, ਇਹ ਇੱਕ ਬਹੁਤ ਆਮ ਗੱਲ ਹੈ। ਆਮ ਰੂਪ ਚ ਤਾਂ ਇਹ ਗੱਲ ਠੀਕ ਹੀ ਹੈ ਕਿ ਜਦੋਂ ਮਨੁੱਖੀ ਸੱਭਿਅਤਾ ਦਾ ਜਿਹੜਾ ਵਿਕਾਸ ਹੈ ਉਹਦੇ ਵਿੱਚ ਜਿਹੜੀ ਕਨੈਕਟੀਵਿਟੀ ਕਿੰਨੀ ਹੈ, ਸੱਭਿਅਤਾ ਦੇ ਵਿਕਾਸ ਨਾਲ ਹੀ ਕਨੈਕਟੀਵਿਟੀ ਵਧੀ ਤੇ ਉਸੇ ਕਨੈਕਟੀਵਿਟੀ ਦੇ ਵਧਣ ਨਾਲ ਮੋੜਵਾਂ ਵਿਕਾਸ ਹੋਇਆ। ਇਉਂ ਤਾਂ ਜਦੋਂ ਜ਼ਗੀਰਦਾਰੀ ਯੁੱਗ ਤੋਂ ਸਮਾਜ ਪੂੰਜੀਵਾਦੀ ਯੁੱਗ 'ਚ ਦਾਖਲ ਹੋਏ, ਪੂੰਜੀਵਾਦੀ ਯੁੱਗ ਦਾ ਜਿਹੜਾ ਮੇਨ ਤਰਕ ਹੈ, ਬੁਨਿਆਦ ਹੈ, ਉਹ ਅਸਲ 'ਚ ਮਾਰਕੀਟ ਬਣੀ, ਮੰਡੀ ਦਾ ਪਸਾਰਾ ਹੋਇਆ। ਜਿਹੜੀ ਮੰਡੀ ਪਹਿਲਾਂ ਬਹੁਤ ਟੁੱਟਵੀਆਂ ਸੀ, ਲੋਕਲ ਮੰਡੀਆਂ ਸੀ, ਇੱਕ ਦੂਜੇ ਨਾਲ ਜੁੜ ਗਈਆਂ ਮੰਡੀਆਂ। ਮੰਡੀਆਂ ਦਾ ਇੱਕ ਦੂਜੇ ਨਾਲ ਜੁੜਨਾ, ਕੱਚੇ ਮਾਲ ਦਾ ਫੈਕਟਰੀਆਂ ਤੱਕ ਪਹੁੰਚਣਾ ਤੇ ਫੈਕਟਰੀਆਂ ਤੋਂ ਬਣ ਕੇ ਗਾਹਕਾਂ ਦੇ ਹਰ ਖੂੰਜੇ 'ਚ ਪਹੁੰਚਣਾ, ਇਹਦੇ ਵਾਸਤੇ ਰੋਡ ਕਨੈਕਟੀਵਿਟੀ ਜਿਹਨੂੰ ਕਹਿੰਦੇ ਚਾਹੀਦੀ ਸੀ, ਚਾਹੇ ਸੜਕਾਂ ਸੀ ਚਾਹੇ ਰੇਲਵੇ ਲਾਈਨਾਂ ਸੀ, ਦੋਵੇਂ ਹੀ ਚੀਜ਼ਾਂ ਸੀਗੀਆਂ। ਤੇ ਇਸ ਕਰਕੇ ਸੜਕਾਂ ਦਾ ਉਸ ਪ੍ਰਸੰਗ 'ਚ ਜੇ ਅਸੀਂ ਪੁਰਾਣੇ ਜ਼ਮਾਨੇ ਤੇ ਤੋਂ ਲੈ ਕੇ ਹੁਣ ਦੇ ਆਧੁਨਿਕ ਯੁੱਗ ਤੱਕ ਦੀ ਗੱਲ ਕਰੀਏ, ਐਂ ਤਾਂ ਉਹਦੇ ਵਿੱਚ ਵਿਕਾਸ ਦੇ ਵਿੱਚ ਸੜਕਾਂ ਦਾ ਬਹੁਤ ਰੋਲ ਹੈ ਤੇ ਜਾਂ ਉਹਦੀ ਇੱਕ ਬੁਨਿਆਦੀ ਸ਼ਰਤ ਹੈ ਵੀ ਜਿੱਥੇ ਹੋਰ ਬਹੁਤ ਸਾਰੀਆਂ ਗੱਲਾਂ ਉਹਦੇ 'ਚ ਹੁਣ ਆਪਾਂ ਪੈ ਨਹੀਂ ਸਕਦੇ, ਤਾਂ ਲੰਬੀ ਕਹਾਣੀਆਂ, ਪਰ ਗੱਲ ਵੀ ਸੜਕਾਂ ਉਹਦੇ 'ਚ ਇੱਕ ਵੱਡੇ ਬੇਸਿਕ ਫੈਕਟਰ ਵਜੋਂ ਰੋਲ ਨਿਭਾਉਂਦੀਆਂ। ਇਸੇ ਕਰਕੇ ਹੀ ਇੱਕ ਆਮ ਸੁਭਾਵਿਕ ਤਰਕ ਵੀ ਸਰਕਾਰ ਦਿੰਦੀ ਹੈ ਜਦੋਂ ਸੜਕਾਂ ਆਉਂਦੀਆਂ ਜਾਂ ਬਣਾਉਣ ਦੇ ਪ੍ਰੋਜੈਕਟ ਆ ਜਾਂ ਗੱਲਾਂ ਆਉਂਦੀਆਂ, ਉਹ ਜਾਣੀ ਸੜਕਾਂ ਸਿਰਫ ਆਮ ਲੋਕਾਂ ਦੇ ਰੋਜ਼ਮਰਾ ਦੇ ਆਉਣ ਜਾਣ ਦੀ ਲੋੜ ਹੈ, ਇੱਕ ਹਿੱਸਾ ਉਹਦਾ। ਵੱਡੀ ਗੱਲ ਹੈ ਵੀ ਜਿਹੜੀ ਮੰਡੀ ਹੈ, ਮੰਡੀ 'ਚ ਸੜਕਾਂ ਦੀ ਲੋੜ ਹੈ, ਇੱਕ ਅਗਲੀ ਵੱਡੀ ਗੱਲ ਹੈ। ਤੇ ਸਰਕਾਰ ਹਮੇਸ਼ਾ ਹੀ ਇਹ ਦਲੀਲ ਦਿੰਦੀ ਹੈ ਵੀ ਜੇ ਰੋਡ ਵਧੀਆ ਹੋਣਗੀਆਂ, ਚੌੜੀਆਂ ਸੜਕਾਂ ਹੋਣਗੀਆਂ ਤੇ ਗੱਡੀਆਂ ਤੇਜ਼ ਦੌੜਨਗੀਆਂ ਤਾਂ ਵਿਕਾਸ ਹੋਊਗਾ। ਇਹ ਮਹੱਤਵ ਤਾਂ ਠੀਕ ਹੈ, ਇਹ ਹੈਗਾ ਹੀ ਹੈ ਜੇ ਇੱਥੋਂ ਤੱਕ ਗੱਲ ਕਰਨੀ।
ਜੀ, ਜਿਵੇਂ ਹੁਣ Punjab ਦੇ ਵਿੱਚ ਸੜਕਾਂ ਦੇ ਜਾਲ ਵਿਛ ਰਹੇ ਆ, ਲੰਘ ਰਹੀਆਂ ਸੜਕਾਂ, ਬਹੁਤ ਸਾਰੇ ਪ੍ਰੋਜੈਕਟ ਹਲੇ ਅਧੂਰੇ ਪਏ ਨੇ। ਕੁਝ ਥਾਵਾਂ ਤੇ ਲੋਕ ਆ ਜਿਹੜੇ ਉਹ ਇਸ ਕਰਕੇ ਵੀ ਵਿਰੋਧ ਕਰ ਰਹੇ ਨੇ ਕਿ ਸਾਡੇ ਪੈਸੇ ਕਿਸੇ ਹੋਰ ਦੇ ਖਾਤੇ 'ਚ ਪਾਤੇ। ਕੁਝ ਥਾਵਾਂ ਤੇ ਵਿਰੋਧ ਇਹ ਵੀ ਹੈ ਕਿ ਅਸੀਂ ਨਹੀਂ ਲੰਘਣ ਦੇਣੀ, ਇਦਾਂ ਦੇ ਵੀ ਵਿਰੋਧ ਹੈਗੇ ਆ। ਤਾਂ ਇਹ ਸੜਕ ਆ ਜਿਹੜੀ ਲੰਘ ਰਹੀਆਂ ਨੇ, ਇਹਨਾਂ ਦੀ ਜੇ ਆਪਾਂ ਜੜ ਫੜੀਏ ਕਿ ਵਿਰੋਧ ਕਿਉਂ ਹੋ ਰਿਹਾ, ਕਿੱਦਾਂ ਦਾ ਹੋਣਾ ਚਾਹੀਦਾ, ਕੀ ਲੱਗਦਾ ਇਹਨਾਂ ਸੜਕਾਂ ਦੀ ਡਿਵੈਲਪਮੈਂਟ ਨਾਲ ਕਿੰਨੀ ਕੁ ਨੇੜਤਾ?
ਦੇਖੋ, ਸੜਕਾਂ ਦੇ ਵਿਰੋਧ ਜਿਹੜਾ ਤਾਂ ਵਿਰੋਧ ਅੱਜ ਹੋ ਰਿਹਾ ਉਹ ਤਾਂ ਇਸ ਗੱਲ ਨਾਲ ਜੁੜ ਕੇ ਹੋ ਰਿਹਾ ਵੀ ਲੋਕਾਂ ਦੀ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ, ਉਹ ਜ਼ਮੀਨਾਂ ਜਦੋਂ ਉਹਨਾਂ ਨੇ ਐਕਵਾਇਰ ਕਰਨੀਆਂ ਸੜਕਾਂ ਵਾਸਤੇ, ਤਾਂ ਕਿਸਾਨਾਂ ਨੂੰ ਜੋ ਉਹ ਰੇਟ ਚਾਹੁੰਦੇ ਆ, ਜੋ ਕਿਸਾਨਾਂ ਨੂੰ ਲੱਗਦਾ ਵੀ ਮਾਰਕੀਟ 'ਚ ਆਹ ਰੇਟ ਚੱਲਦਾ, ਮਤਲਬ ਖੇਤੀ ਕਰਨ ਵਾਸਤੇ ਰੇਟ ਹੋਰ ਆ, ਕਿਸੇ ਨੇ ਇੰਡਸਟਰੀ ਵਾਸਤੇ ਜ਼ਮੀਨ ਲੈਣੀ ਹੈ ਰੇਟ ਹੋਰ ਨੇ, ਕਿਸੇ ਨੇ ਸ਼ਾਪਿੰਗ ਮਾਲ ਬਣਾਉਣਾ ਸ਼ਹਿਰਾਂ ਦੇ ਨੇੜੇ ਹੋਰ ਨੇ।
ਜੀ, ਹੂੰ ਹੂੰ
ਇਸ ਕਰਕੇ ਉਹ ਤਾਂ ਜੋ ਵੇਚਣ ਵਾਲੇ ਨੂੰ ਲੱਗਦਾ ਵੀ ਮੈਨੂੰ ਐਸ ਮੇਰਾ ਰੇਟ ਵਾਜਬ ਬਣਦਾ, ਉਹਦੇ ਹਿਸਾਬ ਨਾਲ ਜਦੋਂ ਉਹ ਰੇਟ ਨਹੀਂ ਦਿੰਦੀ ਸਰਕਾਰ, ਤਾਂ ਕਿਸਾਨ ਕਹਿੰਦੇ ਵੀ ਠੀਕ ਹੈ, ਅਸੀਂ ਕਿਉਂ ਜ਼ਮੀਨ ਦਈਏ। ਇਸ ਕਰਕੇ ਜਿਹੜਾ ਵਿਰੋਧ ਦਾ ਮੁੱਖ ਵੱਡਾ ਕਾਰਨ ਤਾਂ ਇਹ ਹੈ। ਇਹ ਤੋਂ ਬਿਨਾਂ ਹੋਰ ਕਾਰਨ ਵੀ ਨੇ, ਜਿਵੇਂ ਕਿਉਂਕਿ ਅੱਡ ਅੱਡ ਮਾਲਕਾਂ ਦਾ, ਹਿੱਸੇਦਾਰਾਂ ਦਾ ਤਕਸੀਮ ਨਹੀਂ ਕਿਸੇ ਦੇ ਨਾਂ ਹੋਈ ਹੋਈ, ਕਿਸੇ ਦੇ ਹੋਈ ਹੈ, ਉਹਨੂੰ ਲੈ ਕੇ ਹਿੱਸਿਆਂ ਦੇ ਰੌਲੇ ਵੀ ਪੈ ਜਾਂਦੇ ਨੇ। ਬਾਕੀ ਫਿਰ ਇਹਦੇ 'ਚ ਹੋਰ ਮੁਆਵਜ਼ਿਆਂ ਦੇ ਮਸਲੇ ਵੀ ਨੇ ਵੀ ਜਿਵੇਂ ਉੱਥੇ ਮੰਨ ਲਓ ਦਰਖਤ ਸੀਗੇ, ਕਿਸੇ ਨੂੰ ਲੱਗਦਾ ਵੀ ਉੱਥੇ ਮੋਟਰ ਸੀ ਸਾਡੀ, ਵਿੱਚ ਕੋਈ ਕੰਸਟਰਕਸ਼ਨ ਹੋਈ ਹੋਈ ਸੀ, ਉਹਦਾ ਨਹੀਂ ਸਰਕਾਰ ਵਿੱਚ ਹਿੱਸਾ ਦਿੰਦੀ, ਇਹੋ ਜਿਹੀਆਂ ਗੱਲਾਂ ਵੀ ਨੇ। ਇਹ ਤਾਂ ਹੈਗਾ ਜੋ ਅੱਜ ਬਹੁਤ ਫੌਰੀ ਕਾਰਨ ਵਿਰੋਧ ਦਾ।
ਜੀ।
ਜਿੱਥੋਂ ਤੱਕ ਲੋਕ ਸਮੱਸਿਆਵਾਂ ਦੇਖਦੇ ਆ, ਸਮੱਸਿਆਵਾਂ ਲੋਕ ਇਸ ਪੱਧਰ ਤੇ ਵੀ ਦੇਖਦੇ ਆ। ਜਦੋਂ Punjab 'ਚ ਹੁਣ ਸੜਕਾਂ ਦੀ ਗੱਲ ਆਉਂਦੀ ਹੈ, ਸੜਕਾਂ ਦੇ ਗੱਲ ਦੇ ਮਾਮਲੇ 'ਚ ਲੋਕ ਕਹਿੰਦੇ ਨੇ ਵੀ ਇਹਨਾਂ ਸੜਕਾਂ ਦੇ ਨੁਕਸਾਨ ਨੇ। ਜਿਵੇਂ ਕਿਸੇ ਲੈਵਲ ਤੇ ਲੋਕ 6-5 'ਚ ਵੀ ਪੈ ਜਾਂਦੇ ਆ ਵੀ ਊਂ ਤਾਂ ਠੀਕ ਆ, ਸੜਕਾਂ ਚਾਹੀਦੀਆਂ, ਵਿਕਾਸ ਹੋਊਗਾ। ਜਿਵੇਂ ਕਿ ਸਰਕਾਰ ਦਾ ਜਿਹੜਾ ਤਰਕ ਹੈ ਵੀ ਉਹ ਇਹ ਹੈ ਵੀ ਠੀਕ ਆ, ਮਾਰਕੀਟ ਵਧੂਗੀ, ਕਾਰੋਬਾਰ ਵਧਣ ਫੁੱਲਣਗੇ, ਜਿਵੇਂ Punjab 'ਚ ਤਾਂ ਲਹਿਰਾਂ ਵਹਿਰਾਂ ਹੋਣਗੀਆਂ ਇਹਨਾਂ ਸੜਕਾਂ ਨਾਲ, ਅਗਲਿਆਂ ਨੂੰ ਲੱਗਦਾ ਵੀ ਐਂ ਤਾਂ ਠੀਕ ਹੈ। ਪਰ ਉਹ ਫਿਰ ਇਹਨਾਂ ਸੜਕਾਂ ਨਾਲ ਜਿਹੜੀਆਂ ਉਹ ਵਿਹਾਰਕ ਸਮੱਸਿਆਵਾਂ ਫੌਰੀ ਆਉਣੀਆਂ, ਜਿਵੇਂ ਖਾਸ ਕਰਕੇ ਜਿੰਨੀਆਂ ਉੱਚੀਆਂ ਨਿਕਲ ਰਹੀਆਂ, ਪਾਣੀ ਦਾ ਉਹ ਜਿੰਨੇ ਮਰਜ਼ੀ ਲਾਂਘੇ ਜੇ ਦੇ ਦੇਣ, ਉਹ ਆਪਾਂ ਨੂੰ ਪਤਾ ਹੀ ਹੈ ਵੀ ਜੋ ਹੋਣ ਵਾਲੀਆਂ ਸੜਕਾਂ ਨਿਕਲੀਆਂ ਸੀ ਉਹਨਾਂ ਦੀਆਂ ਸਾਈਡਾਂ ਤੇ ਜਿਹੜੇ ਬਣੇ ਹੋਏ ਨਾਲੇ ਜੇ ਆ, ਉਹ ਸਾਰੇ ਬਲੌਕ ਪਏ ਆ। ਇਸ ਕਰਕੇ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਉਹਦੇ 'ਚ ਰੁਕਾਵਟ ਪੈਣੀ ਹੈ। ਖੇਤਾਂ ਦੇ ਦੋ ਟੋਟੇ ਹੋਣੇ ਆ। ਛੋਟੀ ਕਿਸਾਨੀ ਆ ਮੁੱਖ ਤੌਰ ਤੇ Punjab 'ਚ, ਉਹਦੇ ਕੋਲ ਪਹਿਲਾਂ ਹੀ 2-2 2.5-2.5 ਕਿੱਲੇ ਵਾਲੇ ਦੇ ਕਿਸਾਨ ਦੇ ਚ ਵਿਚਾਲ ਦੀ ਜਿਹਦੀ ਲੰਘ ਗਈ ਸੜਕ, ਉਹ ਕੀ ਪਾਣੀ ਦਾ ਇੰਤਜ਼ਾਮ ਕਰੂ? ਦੂਜੇ ਪਾਸੇ ਪਹਿਲਾਂ ਤੁਹਾਨੂੰ ਪਹੁੰਚਣਾ ਹੀ ਔਖਾ ਹੋ ਜੂ, ਰਾਹ ਜਿਹੜਾ ਉਹਨਾਂ ਨੂੰ ਦੂਰੋਂ ਮਿਲਣਾ, ਲਿੰਕ ਸੜਕਾਂ ਵਾਲਿਆਂ ਨੂੰ ਔਖਾ ਹੋਣਾ। ਇਹੋ ਜਿਹੀਆਂ ਆਮ ਸਮੱਸਿਆਵਾਂ ਜਿਹਦੀ ਆਪਾਂ ਵਿਸਥਾਰ 'ਚ ਨਾ ਜਾਈਏ, ਇਹ ਹੈਗੀਆਂ ਸਾਰੀਆਂ ਵਿਹਾਰਕ ਸਮੱਸਿਆਵਾਂ।
ਜੀ, ਕੀ ਲੱਗਦਾ ਜਿਵੇਂ ਉਹਨਾਂ ਕੋਲੇ ਬਹੁਤ ਸਾਰੇ ਇੰਟੈਲੈਕਚੁਅਲ ਨੇ, ਵਿਗਿਆਨੀ ਨੇ, ਕਿੱਥੋਂ ਰੋਡ ਕਿਵੇਂ ਕੱਢਣਾ, ਕੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਗਿਆ ਹੋਊਗਾ ਕਿ ਹਾਂ ਇੱਥੋਂ ਜਿਹੜਾ ਪਾਣੀ ਦਾ ਵਹਾਅ ਆ ਸਕਦਾ, ਇੱਥੋਂ ਸੜਕਾਂ ਟੁੱਟ ਸਕਦੀਆਂ, ਵੀ ਲੋਕਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਗਿਆ ਹੋਵੇ?
ਨਾ, ਇਹ ਦੇਖੋ, ਇਹ ਤਾਂ ਇਸ ਜਾਣੀ ਕਿ ਇਹ ਤਾਂ ਇਸ ਗੱਲ ਤੇ ਨਿਰਭਰ ਕਰਦਾ ਹੁੰਦਾ ਨਾ ਵੀ ਪਲੈਨਿੰਗ ਬਣਾਉਣ ਵਾਲਿਆਂ ਦਾ, ਗਵਰਨਮੈਂਟਾਂ ਦਾ, ਅਫਸਰਸ਼ਾਹੀ ਦਾ ਲੋਕਾਂ ਨਾਲ ਰਿਸ਼ਤਾ ਕੀ ਹੈ। ਲੋਕਾਂ ਨਾਲ ਰਿਸ਼ਤਾ ਉਹਨਾਂ ਵਾਸਤੇ ਤਾਂ ਇਹ ਹੈ ਵੀ ਵਿਕਾਸ ਦੇ ਇਸ ਮਾਡਲ ਦੇ ਵਿੱਚ ਹੀ ਇਹ ਗੱਲ ਪਈ ਹੈ ਵੀ ਉਹ ਜਦੋਂ ਲਿਆਉਂਦੇ ਆ, ਉਹ ਤਾਂ ਲੋਕਾਂ ਤੋਂ ਕੁੱਟ ਕੇ ਜ਼ਮੀਨਾਂ ਅਕਵਾਇਰ ਕਰਦੇ ਰਹੇ ਆ। ਉਹ ਤਾਂ ਐਂ ਕਹਿੰਦੇ ਰਹੇ ਨੇ ਵੀ ਤੁਹਾਨੂੰ ਪਤਾ ਨਹੀਂ ਇਹਦੇ ਨਾਲ ਵਿਕਾਸ ਹੋਊਗਾ, ਇਸ ਕਰਕੇ ਇਸ ਵਿਕਾਸ ਵਾਸਤੇ ਤੁਹਾਨੂੰ ਇਹ ਕੀਮਤ ਉਤਾਰਨੀ ਪਊਗੀ। ਹਾਂ, ਉਹ ਕਹਿੰਦੇ ਆ, ਇਸ ਕਰਕੇ ਇਹ ਕੋਈ ਪਰਵਾਹ ਨਹੀਂ ਹੈ। ਇਸੇ ਕਰਕੇ ਤਾਂ ਸਮੱਸਿਆਵਾਂ ਪੈਦਾ ਹੁੰਦੀਆਂ ਵੀ ਨਹੀਂ ਤਾਂ ਫਿਰ ਮਤਲਬ ਅਗਲਾ ਕਹਿੰਦਾ ਵੀ ਇੱਕ ਇਲਾਕੇ ਦੇ ਵਿੱਚੋਂ ਸੜਕ ਲੰਘਣੀ ਹੈ, ਉੱਥੇ ਤਾਂ ਜਦੋਂ ਇੰਡਸਟਰੀ ਲੱਗਣੀ ਹੈ, ਕਦੇ ਕੋਈ ਕਾਰੋਬਾਰ ਜਿਹੜਾ ਵਧਣਾ ਫੁੱਲਣਾ, ਜਿਹੜੇ ਅੱਜ ਲੋਕ ਜਿਉਂ ਰਹੇ ਸੀ ਉਹਨਾਂ ਤਾਂ ਤੁਸੀਂ ਨੱਕ 'ਚ ਦਮ ਹੁਣ ਕਰਤਾ, ਜਿਹਨੇ ਖੇਤ ਜਾਣਾ ਉਹਨੂੰ 4 ਕਿਲੋਮੀਟਰ ਦਾ ਵਲ ਪਾਤਾ।
ਉਹਦੇ ਕੋਲ ਜਿਹਦੇ ਕੋਲ ਤਾਂ ਬਲਦ ਰੇਹੜੀ, ਉਹਨੂੰ ਤਾਂ ਵੈਸੇ ਹੀ ਪੰਗਾ ਖੜਾ ਹੋ ਗਿਆ, ਦੂਜੇ ਦਾ ਤੁਸੀਂ ਖਰਚਾ ਵਧਾਤਾ। ਇਦੋਂ ਬਿਨਾਂ ਆਹੀ ਪਾਣੀ ਦੇ ਇੰਤਜ਼ਾਮ ਹੈ ਜਿਹੜੇ, ਜਾਂ ਮੋਟਰਾਂ ਦੋ ਥਾਈਂ ਅਗਲਾ ਕੀ ਕਰੂਗਾ, ਕਨੈਕਸ਼ਨ ਨਹੀਂ ਮਿਲਣੇ, ਕਿੰਨੀਆਂ ਸਮੱਸਿਆਵਾਂ। ਇਹਨਾਂ ਸਾਰੀਆਂ ਸਮੱਸਿਆਵਾਂ ਨਾਲ ਲੋਕ ਦੋ ਚਾਰ ਹੁੰਦੇ ਰਹਿਣ, ਉਹ ਕੋਈ ਪਰਵਾਹ ਨਹੀਂ ਹੈ। ਇਸੇ ਕਰਕੇ ਹੀ ਰੌਲੇ ਨੇ ਤੇ ਉਹਨਾਂ ਦਾ ਇੱਕੋ ਹੀ ਤਰੀਕਾ, ਕਿਉਂਕਿ ਇਸ ਸਟੇਟ ਦਾ ਲੋਕਾਂ ਨਾਲ ਰਿਸ਼ਤਾ ਹੀ ਇਹ ਹੈ ਵੀ ਜਿਹੜੀ ਚੀਜ਼ ਲਾਗੂ ਕਰਾਉਣੀ ਹੈ ਲੋਕਾਂ ਤੋਂ, ਉਹ ਡੰਡੇ ਦੇ ਜ਼ੋਰ ਕਰਾਉਣੀ ਹੈ। ਇੱਕ ਤਾਂ ਉਹ ਹਮੇਸ਼ਾ ਐਂ ਕਰਦੇ ਆ। ਦੂਜੀ ਗੱਲ ਦੇਖੋ, ਮੰਤਵ ਦੇ ਵਿੱਚ ਹੀ ਗੱਲ ਪਈ ਹੁੰਦੀ ਹੈ ਵੀ ਜੇ ਤਾਂ ਇਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ, ਸੱਚੀ ਵਿਕਾਸ ਵਾਸਤੇ ਤੇ ਲੋਕਾਂ ਦੇ ਇੱਥੇ ਜਿਵੇਂ ਕਹ ਲਓ ਜੂਨ ਗੁਜ਼ਾਰਾ ਬਿਹਤਰ ਹੋਵੇ, ਜੇ ਤਾਂ ਇਹਦੇ ਵਾਸਤੇ ਨਿਕਲਦੀਆਂ ਵਾਸਤੇ ਕੱਢੀਆਂ ਜਾ ਰਹੀਆਂ ਹੋਣ ਸੜਕਾਂ, ਫਿਰ ਤਾਂ ਉਹ ਇਹ ਕਰਨਗੇ ਵੀ ਜਿਹੜੀਆਂ ਉਹ ਤਾਂ ਚਲੋ ਜਦੋਂ ਭਲਾਈ ਹੋਊ, ਜੋ ਅੱਜ ਮੁਸ਼ਕਲਾਂ ਖੜੀਆਂ ਹੋ ਰਹੀਆਂ ਉਹਦਾ ਤਾਂ ਹੱਲ ਕਰੀਏ। ਕਿਉਂਕਿ ਮੰਤਵ 'ਚ ਹੀ ਇਹ ਗੱਲ ਪਈ ਹੈ ਵੀ ਉਹ ਇਹਨਾਂ ਹੱਲ ਹੁੱਲ ਕਰਨ ਨੂੰ, ਇਹਨਾਂ ਸਮੱਸਿਆਵਾਂ ਨੂੰ ਗੌਲਣ ਦੀ, ਦੇਖੋ ਸੁਣਵਾਈ ਨਹੀਂ ਹੁੰਦੀ। ਸੁਣਵਾਈ ਕਿਵੇਂ ਹੁੰਦੀ ਹੈ? ਕੋਈ ਸੁਣਵਾਈ ਨਹੀਂ, ਤੁਸੀਂ ਕਿੱਥੇ ਜਾ ਕੇ ਕਹੋਗੇ? ਜਿੰਨਾ ਚਿਰ ਧਰਨਾ ਨਹੀਂ ਵੱਜਦਾ, ਉਹਨਾਂ ਅਥਾਰਟੀਆਂ ਦਾ ਕੰਮ ਰੋਕਿਆ ਨਹੀਂ ਜਾਂਦਾ, ਓਨਾ ਸਮਾਂ ਕੋਈ ਨਹੀਂ ਸੁਣਦਾ। ਇਹ ਹੁਣ ਸਾਰੇ Punjab ਦੇ ਲੋਕਾਂ ਦੇ ਸਾਹਮਣੇ ਤਜਰਬਾ ਹਾਂ, ਇਸੇ ਕਰਕੇ ਹੀ ਹੈ, ਇਹਦੇ ਵਿੱਚ ਹੀ ਪਈ ਹੈ ਇਹ ਗੱਲ ਵੀ ਉਹ ਗੌਲ ਨਹੀਂ ਰਹੇ ਇਸ ਗੱਲ ਨੂੰ ਜਿਵੇਂ ਨਜਿੱਠਣਗੇ ਲੋਕ ਨਜਿੱਠਣ।
ਹੈਗਾ। ਜੀ, ਇਹਨਾਂ ਪ੍ਰੋਜੈਕਟਾਂ ਦੇ ਵਿੱਚ ਕੌਣ ਕੌਣ ਇਨਵੋਲਵ ਆ?
ਦੇਖੋ, ਪ੍ਰੋਜੈਕਟ ਤਾਂ ਕਹਿਣ ਨੂੰ ਤਾਂ ਇਹ ਪ੍ਰੋਜੈਕਟ ਹੈਗੇ ਨੇ ਜਿਹੜੀ National Highway Authority of India ਦੇ Bharat Mala project ਨੇ।
ਜੀ।
ਉਹ ਪ੍ਰੋਜੈਕਟ ਇਹ ਇਕੱਲਾ Punjab ਦਾ ਨਹੀਂ, ਇਹ ਕੋਈ ਆਹ ਜਿਵੇਂ ਹੁਣ ਰਾਜਸਥਾਨ, ਹਰਿਆਣਾ, ਗੁਜਰਾਤ ਤੱਕ ਇਹ ਸੜਕਾਂ ਜਿਹੜੀਆਂ, ਕਿਉਂਕਿ ਜਿਵੇਂ ਨਾਰਥ ਇੰਡੀਆ ਦਾ ਆਪਾਂ ਹਿੱਸਾ ਲੈ ਲਈਏ ਤਾਂ ਇੱਥੋਂ ਤੱਕ ਕਨੈਕਟਡ ਨੇ, ਗਾਂਹ ਪੁਰਾਣੀਆਂ ਸੜਕਾਂ ਹੈਗੀਆਂ ਤਾਂ ਉਦੋਂ ਗਾਂਹ ਉਹਨਾਂ ਨਾਲ ਕਨੈਕਟਡ ਨੇ। ਵੈਸੇ ਵੱਡੀ ਗੱਲ ਹੈ ਵੀ ਇਹ ਡਾਇਰੈਕਟਲੀ ਬੰਦਰਗਾਹਾਂ ਤੱਕ ਲਿਜਾਣ ਦੀ ਇਹਨਾਂ ਨੂੰ ਬਿਉਂਤ ਹੈ ਵੀ ਇਹ Bharat Mala project ਹੈ ਜਿਹੜੇ ਮੇਨ ਬੰਦਰਗਾਹਾਂ ਵੀ ਉਹਨਾਂ ਤੱਕ ਇਹ ਜਾਣਗੀਆਂ। ਦੂਜੀ ਵੱਡੀ ਗੱਲ ਇਹਦੇ ਚ ਬਣਾ ਤਾਂ Bharat ਸਰਕਾਰ ਰਹੀ ਹੈ, ਪਰ ਅਸਲ ਦੇ ਵਿੱਚ ਪੈਸਾ world bank ਦਾ ਹੈ। ਇਹ ਗੱਲ ਵੀ ਆਪਦੇ ਆਪ ਚ ਦੇਖੋ, ਦੋ ਗੱਲਾਂ ਤੋਂ ਸੜਕ ਦੇ ਮੰਤਵਾਂ ਬਾਰੇ ਸਮਝਣਾ ਚਾਹੀਦਾ। ਇੱਕ ਵੱਡੇ ਮੰਤਵਾਂ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਇੱਕ ਗੱਲ, ਮੋਦੀ ਸਰਕਾਰ ਬਹੁਤ ਜ਼ਿਆਦਾ ਇਹਦੇ ਵਾਸਤੇ ਦਿਲਚਸਪੀ ਲੈ ਰਹੀ ਹੈ, ਬਹੁਤ ਜ਼ੋਰ ਲਾ ਰਹੀ ਹੈ। Punjab ਸਰਕਾਰ ਦੀ ਬਾਂਹ ਵੀ ਮਰੋੜੀ ਹੈ। Punjab ਦੇ ਅੰਦਰ ਇੱਕ ਗਾਂਹ ਵਿਸ਼ੇਸ਼ ਹਾਲਤ ਇਹ ਹੈ ਵੀ Punjab 'ਚ ਇਸ ਹੱਦ ਤੱਕ ਜਾਗਰਤੀ ਹੈ, ਇਸ ਹੱਦ ਤੱਕ ਕਿਸਾਨਾਂ ਦੀ ਜਥੇਬੰਦ ਤਾਕਤ ਹੈ ਵੀ ਉਹ ਮੌਜ ਨਾਲ ਹੀ ਜਿਵੇਂ ਆਦਿਵਾਸੀ ਖੇਤਰਾਂ ਜਾ ਕੇ ਜਾਂ ਬਾਕੀ ਥਾਵਾਂ ਦੇ ਉੱਤੇ ਕੜਕ ਚਾੜ ਦਿੰਦੇ ਆ, ਤੇ ਇੱਥੇ ਫਿਰ ਇਹਦੀ ਵੌਇਸ ਵੀ, Punjab ਦੀ ਆਵਾਜ਼ ਵੀ ਥੋੜੀ ਬਾਹਰ ਤੱਕ ਜਾਂਦੀ ਹੈ। ਇਹਦੇ ਕਰਕੇ Punjab ਸਰਕਾਰ ਦੀ ਤਾਂ ਜਾਨ ਐ ਕੜਿੱਕੀ ਚ ਆ ਵੀ ਹੁਣ ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਬਾਂਹ ਮਰੋੜ ਕੇ ਕਿਸਾਨਾਂ ਨੂੰ ਪੱਧਰ ਕਰਕੇ ਜ਼ਮੀਨਾਂ ਅਕਵਾਇਰ ਕਰੋ ਤੇ ਸੜਕ ਕੱਢੋ, ਉਹ ਇਹ ਨਹੀਂ ਕਰ ਸਕਦੇ।
ਜੀ, ਮੋਦੀ ਸਰਕਾਰ ਤਾਂ ਇਹ ਕਹਿ ਰਹੀ ਹੈ, ਵਿਕਾਸ ਅਸੀਂ ਬਹੁਤ ਤੇਜ਼ੀ ਨਾਲ ਕਰਨਾ, ਇਸ ਕਰਕੇ ਤੁਸੀਂ ਅੜਿੱਕਾ ਬਣ ਰਹੇ ਹੋ, ਸਾਨੂੰ ਤੇਜ਼ੀ ਨਾਲ ਕਰਨਾ।
ਮੋਦੀ ਸਰਕਾਰ ਕੀ ਕਹਿ ਰਹੀ ਵੀ ਤੋਰੋ, ਤੇਜ਼ੀ ਨਾਲ। ਇੱਕ ਤਾਂ ਇਹ ਗੱਲ ਹੈ ਵੀ ਦੇਖੋ ਮੋਦੀ ਸਰਕਾਰ ਦੀ ਇੰਨੀ ਵਿਕਾਸ ਕਰਨ ਦੀ ਦਿਲਚਸਪੀ ਕੀ ਹੈ? ਜਿਹੜੀ ਸਰਕਾਰ ਲੋਕਾਂ ਦੇ ਖਿਲਾਫ ਖੇਤੀ ਦੇ ਕਾਨੂੰਨ ਲਿਆ ਸਕਦੀ ਹੈ, ਜਿਹੜੀ ਸਰਕਾਰ ਅੰਬਾਨੀ ਅਡਾਨੀ ਨੂੰ ਮੁਲਕ ਲਟਾ ਸਕਦੀ ਹੈ, ਮਤਲਬ ਦੇਖੋ ਗੱਲ ਕਰਨ ਦਾ ਇੱਕ ਪ੍ਰਸੰਗ ਹੈ, ਜਿਹਨੂੰ ਇੰਨੀ ਕੁ ਚੇਤਨਾ ਵੀ ਮੋਦੀ ਸਰਕਾਰ ਦੇਸ਼ ਦੇ ਹਿੱਤ 'ਚ ਜਾਂ ਲੋਕਾਂ ਦੇ ਹਿੱਤ 'ਚ ਕੀ ਕਰ ਰਹੀ ਹੈ, ਜਿਹਨੂੰ ਇਹ ਸਮਝ ਹੈ, ਉਹਨੂੰ ਇਹ ਸਵਾਲ ਤਾਂ ਜ਼ਰੂਰ ਉੱਠਣਾ ਚਾਹੀਦਾ ਵੀ ਸੜਕਾਂ ਬਣਾਉਣ ਦੀ ਇੰਨੀ ਦਿਲਚਸਪੀ ਕਿਉਂ ਹੈ? ਦੇਖੋ, ਇਹਦੇ ਵਾਸਤੇ ਪੈਸਾ ਹੈ ਜਿਹੜਾ ਉਹ world bank ਤੋਂ ਆਇਆ ਹੋਇਆ। ਤੁਸੀਂ ਪੁੱਛਿਆ ਨਾ ਵੀ ਇਹਦੇ ਪਿੱਛੇ ਕੀ ਹੈ world bank ਦੇ ਪ੍ਰੋਜੈਕਟ ਹੈ ਜਿਹੜੇ ਇਹ ਇਕੱਲੇ ਵੈਸੇ Bharat ਦੇ ਪ੍ਰੋਜੈਕਟ ਨਹੀਂ, ਇਹ ਬੰਗਲਾਦੇਸ਼ 'ਚ ਵੀ ਸੀ, ਇਹ ਸ਼੍ਰੀਲੰਕਾ 'ਚ ਵੀ ਹੈ, ਇਹ ਫਿਲਪਾਈਨਸ, ਵੀਅਤਨਾਮ, ਸਾਰੇ ਥਾਵਾਂ ਤੇ ਵੱਧ ਘੱਟ ਨਾਲ ਇਹਦੇ ਰੰਗ ਢੰਗ ਬਦਲੇ ਹੋਣਗੇ, ਪਰ ਇਹ ਸਾਰੇ ਪ੍ਰੋਜੈਕਟ ਕੀ ਨੇ?
ਜੀ।
ਅਸਲ 'ਚ ਮੰਡੀ ਦੇ ਪਸਾਰੇ ਦੇ ਪ੍ਰੋਜੈਕਟ ਹੈ। world bank ਦਾ ਪੈਸਾ ਹੈ, ਉਹਨਾਂ ਦਾ ਕਰਜ਼ਾ ਹੈ, ਉਹ ਕਰਜ਼ਾ ਲੈ ਕੇ ਨੈਸ਼ਨਲ ਜਿਹੜੀ ਹਾਈਵੇ ਅਥਾਰਟੀ ਹੈ ਉਹ ਸੜਕਾਂ ਬਣਵਾ ਰਹੀ ਹੈ। ਟੋਲ ਟੈਕਸ ਲੋਕਾਂ ਨੇ ਤਾਰਨਾ, ਕੰਪਨੀਆਂ ਨੂੰ ਠੇਕੇ ਦਿੱਤੇ ਹੋਏਗਾ, ਹਾਂ, ਉਹ ਲੋਕ ਦਿੰਦੇ ਰਹਿਣਗੇ। ਪਰ ਵੱਡੀ ਗੱਲ ਹੈ ਵੀ ਇਹ ਜਿਹੜਾ ਲੋਨ ਹੈਗੇ, ਇਹ ਲੋਨ ਦਾ ਵਿਆਜ ਭਾਰਤ ਦੇ ਸਰਕਾਰੀ ਖਜ਼ਾਨੇ ਨੇ ਤਾਰਨਾ। ਸਰਕਾਰੀ ਖਜ਼ਾਨਾ ਲੋਕਾਂ ਦੇ ਪੈਸੇ ਨਾਲ ਭਰਿਆ ਜਾ ਰਿਹਾ, ਕਾਰਪੋਰੇਟਾਂ ਦੇ ਨਹੀਂ ਭਰਿਆ ਜਾ ਰਿਹਾ। ਉਹਨਾਂ ਨੂੰ ਤਾਂ ਟੈਕਸ ਛੋਟਾਂ ਦਿੰਦੇ ਆ, ਹੁਣ ਵੀ ਦਿੱਤੀਆਂ, ਹਰ ਵਾਰੀ ਦਿੰਦੇ ਆ, ਤੇ ਟੈਕਸ ਘਟਾਉਂਦੇ ਆ, ਕਾਰਪੋਰੇਟ ਟੈਕਸ ਆ ਜਿਹੜਾ, ਤੇ ਕਿੰਨੀ ਉਹ ਵੈਸੀ ਚੋਰੀ ਕਰ ਲੈਂਦੇ ਆ ਸ਼ੇਅਰ ਮਾਰਕੀਟਾਂ 'ਚ ਤੇ ਹੋਰ ਘਪਲੇ ਕਰਕੇ। ਇਸ ਕਰਕੇ ਖਜ਼ਾਨਾ ਲੋਕਾਂ ਨੇ ਭਰਨਾ ਤੇ ਇਸ ਖਜ਼ਾਨੇ ਨੇ ਜਿਹੜਾ ਉਹ ਟੈਕਸ ਆ ਜਿਹੜਾ ਆਪਣਾ, ਜਿਹੜਾ ਇਸ ਖਜ਼ਾਨੇ ਰਾਹੀਂ ਇਹਦਾ ਵਿਆਜ ਆ ਲੋਨ, world bank ਦੇ ਲੋਨ, ਉਹ ਤਾਰਿਆ ਜਾਣਾ, ਜਿਹਨੂੰ ਕਹਿੰਦੇ ਨੇ ਵੀ ਲੋਕਾਂ ਦੀਆਂ ਜੁੱਤੀਆਂ ਲੋਕਾਂ ਦੇ ਸਿਰ ਮਾਰਨੀਆਂ ਉਹਨਾਂ ਨੇ।
ਲੋਕਾਂ ਦੇ ਕੰਮ ਨਹੀਂ ਆਉਣਗੀਆਂ ਸੜਕਾਂ?
ਦੇਖੋ, ਲੋਕਾਂ ਦੇ ਕੰਮ ਸੜਕਾਂ, ਜੇ ਕੋਈ ਐਂ ਸਮਝੇ ਵੀ ਲੋਕ ਇੱਕ ਚੀਜ਼ ਨਹੀਂ ਗੇ। ਜਿਹੜਾ ਜਮਾਤਾਂ 'ਚ ਵੰਡਿਆ ਸਮਾਜ ਹੁੰਦਾ, ਜਿੱਥੇ ਲੋਕਾਂ ਦੀਆਂ ਕਈ ਜਮਾਤਾਂ ਨੇ ਇੱਥੇ, ਕਿਰਤ ਕਰਨ ਵਾਲੇ ਨੇ, ਬੇਜ਼ਮੀਨੇ ਕਿਸਾਨ ਵੀ ਨੇ, ਖੇਤ ਮਜ਼ਦੂਰ ਨੇ, ਛੋਟੀਆਂ ਜ਼ਮੀਨਾਂ ਵਾਲੇ ਨੇ, ਛੋਟੇ ਕਾਰੋਬਾਰੀ ਨੇ, ਉਹਨਾਂ ਲਈ ਇਹਨਾਂ ਸੜਕਾਂ ਦਾ ਕੋਈ ਮਤਲਬ ਨਹੀਂ। ਹਾਂ, ਜਿਹੜੇ ਮੁਲਕ ਦੀ ਉੱਪਰਲੀ 5-4% ਜਮਾਤ ਹੈ ਜਾਂ 8-7% ਜਿਹਦੇ ਕੋਲੇ ਗੱਡੀਆਂ ਜਿਨ੍ਹਾਂ ਨੇ ਵਰਤਣੀਆਂ, ਉਹਨਾਂ ਨੂੰ ਠੀਕ ਹੈ, ਜਾਣਾ ਵੀ ਸੌਖਾ ਲੱਗਦਾ, ਟੋਲ ਟੈਕਸ ਵੀ ਦੇਣਾ ਸੌਖਾ ਲੱਗਦਾ। ਪਰ ਇਹ ਬਹੁਤ ਛੋਟੀ ਗੱਲ ਆ ਜੇ ਇਹਨੂੰ ਤੁਸੀਂ ਸਿਰਫ ਕਾਰਾਂ ਦੀ ਆਵਾਜਾਈ ਦੇ ਜਾਂ ਬੱਸਾਂ ਦੀ ਆਵਾਜਾਈ ਦੇ ਸਾਧਨ ਵਜੋਂ ਗੱਲ ਕਰਨੀ ਹੈ, ਇਹ ਵੱਡੀ ਗੱਲ ਨਹੀਂ। ਸਰਕਾਰ ਵੀ ਇਕੱਲਾ ਇਹਦੇ ਕਰਕੇ ਨਹੀਂ ਕਹਿ ਰਹੀ। ਜਦੋਂ ਉਹ ਕਹਿੰਦੀ ਹੈ, ਉਹਦਾ ਵੀ ਤਰਕ ਇਹ ਤਾਂ ਨਹੀਂ ਹੈ ਵੀ ਅਸੀਂ ਤੁਹਾਡੀ ਜਿਹੜੀ ਰੋਜ਼ਮਰਾ ਦੀ ਆਵਾਜਾਈ ਹੈ ਵੀ ਬੱਸਾਂ ਤੇ ਕਾਰਾਂ ਉਹਦੇ ਵਾਸਤੇ ਕਰਨਾ। ਉਹਦਾ ਤਰਕ ਕੀ ਹੈ? ਉਹਦਾ ਤਰਕ ਹੈ ਵੀ ਅਸੀਂ ਮੰਡੀ ਦਾ ਪਸਾਰਾ ਕਰ ਰਹੇ ਹਾਂ, ਅਸੀਂ ਇਹਦੇ ਰਾਹੀਂ ਵਿਕਾਸ ਹੋਊਗਾ। ਉਹ ਕਹਿੰਦੇ ਆ ਵੀ ਇਹਦੇ ਰਾਹੀਂ ਤੁਸੀਂ ਤੁਹਾਡੀ ਇੱਥੋਂ ਦੀ ਬਣੀ ਚੀਜ਼ ਸਿੱਧੀ ਬੰਦਰਗਾਹ ਰਾਹੀਂ ਬਾਹਰ ਜਾਊਗੀ। ਇਹ ਵਿਕਾਸ ਤੇ ਲੋਕਾਂ ਨੂੰ ਵੀ ਕਿਸੇ ਹੱਦ ਤੱਕ ਇਹ ਭਰਮ ਪੈਂਦਾ ਵੀ ਠੀਕ ਹੈ, ਫਿਰ ਵਿਕਾਸ ਤਾਂ ਇਹਦੇ ਰਾਹੀਂ ਹੀ ਹੋਣਾ, ਸੜਕਾਂ ਤਾਂ ਫਿਰ ਬਣਨਗੀਆਂ ਤਾਂ ਹੀ ਇਹ ਹੋਊਗਾ। ਇਸ ਕਰਕੇ ਮੂਲ ਨੁਕਤਾ ਇਹ ਹੈ ਵੀ ਸਰਕਾਰ ਦਾ ਦਾਅਵਾ ਵਿਕਾਸ ਦਾ, ਤੇ ਇਸ ਵਿਕਾਸ ਰਾਹੀਂ ਉਹ ਕਹਿੰਦੇ ਵੀ ਇਹਨਾਂ ਸੜਕਾਂ ਰਾਹੀਂ ਉਹ ਕਹਿੰਦੇ ਆ ਵੀ ਮਾਰਕੀਟ ਵਧੂਗੀ ਤੇ ਤੁਹਾਡਾ ਜਿਹੜਾ ਸਮਾਨ ਆ ਉਹ ਬਾਹਰ ਜਾਊਗਾ ਤੇ ਬਾਹਰਲਾ ਇੱਥੇ ਆਊਗਾ। ਇਸ ਕਰਕੇ ਸਵਾਲ ਤਾਂ ਇਸ ਵਿਕਾਸ ਦੇ ਮੂਲ ਜਿਹੜਾ ਇਹਦਾ ਸੁਭਾਅ ਹੈ ਉਹਦੇ ਤੇ ਕਰਨ ਵਾਲਾ। ਜੇ ਜਿਹੜੀ ਮੈਂ ਗੱਲ ਕਰਦਾ ਨਾ ਵੀ ਸੜਕਾਂ ਦੇ ਬਣਨ ਨਾਲ ਇੱਕ ਤਾਂ ਵਿਹਾਰਕ ਸਮੱਸਿਆਵਾਂ ਜਿਹੜੀਆਂ ਹੁਣੇ ਆ ਰਹੀਆਂ ਤੇ ਗਾਹਾਂ ਵਾਲੇ ਸਮੇਂ 'ਚ ਆਉਣਗੀਆਂ, ਉਹਦਾ ਇੱਕ ਪੱਖ ਹੈ। ਕੋਈ ਕਹਿ ਸਕਦਾ ਵੀ ਯਾਰ ਇਹ ਸਮੱਸਿਆਵਾਂ ਝੱਲ ਲਓ, ਚਲੋ ਆਪਾਂ ਔਖ ਸੌਖ ਕੱਟ ਲਾਂਗੇ, ਆਪਾਂ 4 ਕਿਲੋਮੀਟਰ ਵਲ ਪਾ ਕੇ ਖੇਤ ਜਾ ਵੜਿਆ ਕਰਾਂਗੇ, ਆਪਣੀ ਲਿੰਕ ਸੜਕ ਮਾਰੀ ਗਈ, ਆਪਾਂ ਗੁਆਂਢੀ ਪਿੰਡ ਜਾਣਾ, ਆਪਾਂ ਨੂੰ ਇੱਥੋਂ ਕੱਟ ਨਹੀਂ ਮਿਲਿਆ, ਔਖੇ ਸੌਖੇ ਜਾ ਵੜਾਂਗੇ। ਪਰ ਇਹਨਾਂ ਸੜਕਾਂ ਨਾਲ ਤਾਂ ਇੰਡਸਟਰੀ ਆ ਜੂ, ਇਹਨਾਂ ਸੜਕਾਂ ਨਾਲ ਤਾਂ ਸਾਡਾ ਵਪਾਰ ਖੁੱਲ ਜੂ, ਇਹਨਾਂ ਸੜਕਾਂ ਨਾਲ ਤਾਂ Punjab 'ਚ ਲਹਿਰਾਂ ਬਹਿਰਾਂ ਹੋ ਜਾਣਗੀਆਂ, Punjab ਤਰੱਕੀ ਕਰ ਜੂ, ਚੱਲ ਫਿਰ ਔਖ ਸੌਖ ਕੱਟ ਲਾਂਗੇ। ਜੇ ਤਾਂ ਇਹ ਹੋਣਾ ਹੋਵੇ ਫਿਰ ਤਾਂ ਕਿਸਾਨ ਵੀ ਸਮਝ ਲੈਣਗੇ, ਲੋਕ ਵੀ ਸਮਝ ਲੈਣਗੇ ਤੇ ਸਰਕਾਰ ਵੀ ਸਮਝਾ ਲੈਂਦੀ ਹੁੰਦੀ ਹੈ ਇਹ ਗੱਲ। ਲੋਕ ਜੇ ਉਹਦਾ ਲੋਕਾਂ ਨਾਲ ਜੋ ਰਿਸ਼ਤਾ ਹੋਵੇ ਉਹ ਜਿਹਾ, ਜੇ ਉਹ ਲੋਕਾਂ ਦੀ ਹਕੂਮਤ ਹੋਵੇ। ਪਰ ਨਹੀਂ, ਨਾ ਲੋਕ ਸਮਝ ਪਾਉਣ ਇਹ ਤੇ ਨਾ ਹੀ ਇਹਦਾ ਇਹ ਸੁਭਾਅ ਹੈ।
ਜੀ।
ਇਸ ਕਰਕੇ ਅਸੀਂ ਵੀ ਜੇ ਕਿਸੇ ਨੇ ਵੀ ਗੱਲ ਕਰਨੀ ਹੈ ਵੀ ਲੋਕਾਂ ਨੂੰ ਕੋਈ ਕਿਉਂ ਕਹੇ ਦੁੱਖ ਤਕਲੀਫ ਕੱਟੋ, ਜਦੋਂ ਇਹ ਲੋਕਾਂ ਵਾਸਤੇ ਆਈ ਨਹੀਂ ਰਹੀਆਂ, ਇਹ ਤਾਂ ਅੱਜ ਦਿਖਦੀਆਂ ਸਮੱਸਿਆਵਾਂ, ਇਹ ਤਾਂ ਛੋਟੀ ਚੀਜ਼ ਹੈ। ਇਹਨਾਂ ਨੇ ਤਾਂ ਉਹ ਕਰਨਾ ਜੋ ਅੰਗਰੇਜ਼ਾਂ ਨੇ ਭਾਰਤ ਚ ਆ ਕੇ ਕੀਤਾ।
ਜਾਣੀ ਕਹਿਣ ਦਾ ਮਤਲਬ ਵੀ
ਉਹਨਾਂ ਨੇ ਰੇਲਵੇ ਲਾਈਨ ਲਿਆਂਦੀ ਸੀ ਜਦੋਂ ਉਹਨਾਂ ਨੇ ਨਹਿਰਾਂ ਕੱਢੀਆਂ।
ਹਾਂ।
ਤੇ ਉਹ ਕਹਿੰਦੇ ਸੀਗੇ ਵਿਕਾਸ ਕਰਨਾ ਤੁਹਾਡਾ।
ਹਾਂ, ਕਿੰਨੇ ਆਪਣੇ ਲੋਕ ਵੀ ਲੋਕਾਂ ਦੀ ਮਾਨਸਿਕਤਾ ਐਉਂ ਬਣਾਈ ਜਾਂਦੀ ਹੈ ਜਾਂ ਲੋਕਾਂ ਦੀ ਚੇਤਨਾ ਨੂੰ ਤਾਂ ਐਂ ਕੀਤਾ ਜਾਂਦਾ ਨਾ। ਉਹ ਤਾਂ ਐਂ ਵੀ ਸਾਡੇ ਜਿਹੜੀ ਹਾਕਮ ਜਮਾਤ ਆ ਦੇਸ਼ ਦੀ, ਉਹਦੀ ਚੇਤਨਾ ਤਾਂ ਇਹ ਹੈ, ਮਨਮੋਹਨ ਸਿੰਘ ਜਾ ਕੇ ਇੰਗਲੈਂਡ ਤਾਰੀਫ ਕਰਕੇ ਆਇਆ ਸੀ ਜਦੋਂ ਆਪਣਾ ਪ੍ਰਧਾਨ ਮੰਤਰੀ ਸੀ ਉਹ, ਵੀ ਤੁਸੀਂ ਸਾਡੇ ਦੇਸ਼ ਨੂੰ ਵਿਕਾਸ ਦਿੱਤਾ, ਵਿਕਾਸ ਦੇ ਰਾਹ ਤੇ ਪਾਇਆ ਸੀ, ਤੁਹਾਡੇ ਰਿਣੀ ਰਹਾਂਗੇ। ਲੱਗਦਾ ਵੀ ਅੰਗਰੇਜ਼ਾਂ ਨੇ ਰੇਲਵੇ ਲਾਈਨਾਂ ਕੱਢੀਆਂ, ਨਹਿਰਾਂ ਕੱਢੀਆਂ, Bharat ਦਾ ਵਿਕਾਸ ਕੀਤਾ। ਉਹਨਾਂ ਦੀ ਤਾਂ ਦਲੀਲ ਇਹ ਹੈ, ਪਰ Bharat ਦੇ ਲੋਕ ਉਹਨਾਂ ਖਿਲਾਫ ਲੜੇ, ਔਖੇ ਸੀ, ਦੁੱਖ ਤਕਲੀਫ ਸੀ ਤਾਂ ਹੀ ਲੜੇ, ਉਹ ਗੁਲਾਮੀ ਸੀ ਉਹਨਾਂ ਦੀ। ਦੇਖੋ, ਇੱਥੇ ਮੂਲ ਸਵਾਲ ਇਹ ਹੈ ਵੀ ਜਦੋਂ ਕੋਈ ਬਾਹਰੀ ਸ਼ਕਤੀ ਕਿਸੇ ਦੇਸ਼ ਦੀ ਜਾਂ ਉੱਥੋਂ ਦੇ ਸੋਮਿਆਂ ਸਾਧਨਾਂ ਦੀ, ਚਾਹੇ ਲੋਕਾਂ ਦੀ ਕਿਰਤ ਲੁੱਟਣੀ ਹੈ, ਚਾਹੇ ਉੱਥੋਂ ਦੀਆਂ ਕੋਈ ਮਤਲਬ ਧਾਤਾਂ ਲੁੱਟਣੀਆਂ, ਚਾਹੇ ਪਾਣੀ ਲੁੱਟਣਾ, ਚਾਹੇ ਲੱਕੜਾਂ ਲੁੱਟਣੀਆਂ, ਜੋ ਵੀ, ਉਹਦੇ ਵਾਸਤੇ ਉਹਨਾਂ ਨੂੰ ਇੱਕ ਬੁਨਿਆਦੀ ਢਾਂਚਾ ਚਾਹੀਦਾ ਹੁੰਦਾ। ਉਹਦੇ ਤੋਂ ਬਿਨਾਂ ਲੁੱਟ ਹੋ ਨਹੀਂ ਸਕਦੀ। ਜੇ Punjab ਦੇ ਕਿਸਾਨਾਂ ਦੀ ਲੁੱਟ ਕਰਨੀ ਸੀ, ਉਹ ਇੱਕ ਲੁੱਟ ਦਾ ਤਰੀਕਾ ਤਾਂ ਇਹ ਸੀ ਵੀ ਜਿੰਨੀ ਉਹ ਉਪਜ ਪੈਦਾ ਕਰਦੇ ਉਹ ਅੰਗਰੇਜ਼ ਜਿਵੇਂ ਰਾਜੇ ਲੁੱਟਦੇ ਸੀ, ਉਹਦੇ ਚ ਉਨੀ ਉਪਜ ਦੇ ਵਿੱਚੋਂ ਵੱਧ ਹਿੱਸਾ ਵਧਾਈ ਜਾਂਦੇ, ਪਰ ਉਹਦੇ ਨਾਲ ਸਰਦਾ ਨਹੀਂ ਸੀ ਉਹ ਲੁੱਟ। ਉਹਦੇ ਨਾਲ ਵੀ ਐਂ ਕਹ ਲਓ ਵੀ ਉਹ ਤਾਂ ਉਨੀ ਕੀ ਪੈਦਾ ਕਰ ਪਾਉਂਦੇ ਸੀ ਜਿੰਨੀ ਕੁ ਉਹਨਾਂ ਨੇ ਗੁਜ਼ਾਰਾ ਕਰਨਾ ਸੀ, ਢਿੱਡ ਭਰਨਾ ਸੀ, ਉਹ ਥੋੜੀ ਬਹੁਤ ਵੱਧ ਪੈਦਾ ਕਰ ਲੈਂਦੇ ਸੀ। ਇਹਦਾ ਮਤਲਬ ਪੈਦਾਵਾਰ ਵਧਾਓ, ਪੈਦਾਵਾਰ ਵਧਾਓ, ਉਹਦਾ ਮਤਲਬ ਨਹਿਰਾਂ ਤੇ ਆਹ ਕਰਕੇ ਦਿਓ, ਜਿਹਦਾ ਮਤਲਬ ਪੈਦਾਵਾਰ ਵਧਾਓ, ਵਧੀ ਹੋਈ ਪੈਦਾਵਾਰ ਦਾ ਵੱਡਾ ਲਾਭ ਕਿਹਨੂੰ ਹੋਊਗਾ? ਉਹ ਅੰਗਰੇਜ਼ਾਂ ਨੂੰ ਹੋਊਗਾ। ਉਹਨਾਂ ਨੇ ਇੱਥੋਂ ਕਪਾਹ ਜਿਹੜੀ ਸੀਗੀ ਆਪਣੀ ਮਾਲਵੇ 'ਚ ਰੇਲਵੇ ਲਾਈਨਾਂ ਨਿਕਲੀਆਂ, ਉਹਨਾਂ ਨੇ ਇਸ ਕਰਕੇ ਤਾਂ ਨਿਕਲਦੀਆਂ Bharat ਦੇ ਲੋਕਾਂ ਨੂੰ ਸਫ਼ਰ ਸੌਖਾ ਹੋ ਜੇ, ਉਹ ਇੱਕ ਥਾਂ ਤੋਂ ਦੂਜੀ ਥਾਂ ਜਾਣ ਲੱਗ ਜਾਣ, ਇਸ ਕਰਕੇ ਨਿਕਲੀਆਂ ਵੀ ਆ ਸਾਰੀ ਮਾਲਵਾ ਬੈਲਟ ਦੀ ਜਿਹੜੀ ਕਪਾਹ ਸੀ, ਆ ਜਿਹੜੀਆਂ ਮੰਡੀਆਂ ਸਾਰੀਆਂ ਬਸੀਆਂ ਰੇਲਵੇ ਲਾਈਨਾਂ ਤੇ, ਆਪਾਂ ਆਹ ਆਲੇ ਰਾਮਪੁਰਾ ਹੋ ਗਿਆ, ਉਧਰ ਸੰਗਤ ਹੋ ਗਈ, ਬਠਿੰਡੇ ਦੇ ਆਲੇ ਦੁਆਲੇ ਦੀਆਂ ਮੰਡੀਆਂ, ਬਠਿੰਡਾ ਸੈਂਟਰ ਸੀ ਨਾ ਵੱਡਾ, ਵੀ ਉਹ ਥਾਵਾਂ ਤੇ ਸਾਰਿਆਂ ਤੇ ਰੇਲਵੇ ਲਾਈਨਾਂ ਤੋਂ ਸਿੱਧੀ ਜਿਹੜੀ ਕਪਾਹ ਉਹ ਬੰਦਰਗਾਹਾਂ ਤੇ ਜਾਂਦੀ ਸੀ ਤੇ ਉੱਥੋਂ ਮਾਨਚੈਸਟਰ ਦੀਆਂ ਮਿੱਲਾਂ 'ਚ ਜਾਂਦੀ ਸੀ, ਜਿਹਦੇ ਜ਼ੋਰ ਤੇ ਇੰਗਲੈਂਡ ਨੇ, ਬਰਤਾਨੀਆ ਨੇ ਤਰੱਕੀ ਕੀਤੀ।
ਬਿਲਕੁਲ, ਜੀ, ਇਹ ਤਾਂ ਜਿਵੇਂ ਉਹਨਾਂ ਦਾ ਇੱਕ ਡਿਜ਼ਾਈਨ ਹੋ ਗਿਆ। ਆਪਾਂ ਇਸ ਤੇ ਹੋਰ ਮੈਂ ਥੋੜੀ ਕਲੈਰਿਟੀ ਚਾਹੂੰਗਾ ਵੀ ਜਿਹੜੀਆਂ ਇਹ ਹੁਣ ਵੱਡੀਆਂ ਸੜਕਾਂ ਨਿਕਲ ਰਹੀਆਂ, ਇਹਨਾਂ ਨਾਲ ਲੋਕਾਂ ਦੀ ਲੁੱਟ ਕਿਵੇਂ ਜੁੜੀ ਹੋਈ ਆ, ਥੋੜਾ ਹੋਰ ਜੇ ਕਲੀਅਰ।
ਦੇਖੋ, ਲੋਕਾਂ ਦੀ ਲੁੱਟ ਇਹਦੇ ਨਾਲ ਸਿੱਧੇ ਤੌਰ ਤੇ ਇਉਂ ਜੁੜੀ ਹੋਈ ਹੈ ਵੀ ਇਹ ਸੜਕਾਂ ਦਾ ਮਤਲਬ ਇਹ ਹੈ ਵੀ ਇਸ Punjab ਜਾਂ ਮੁਲਕ 'ਚ ਅਸਲ 'ਚ ਸਾਮਰਾਜੀ ਮੰਡੀ ਦਾ ਗਲਬਾ ਵਧਣਾ ਹੈ। ਸਾਮਰਾਜ ਦੀ ਮੰਡੀ ਹੈ ਸਾਡਾ ਦੇਸ਼। ਸੰਤ ਰਾਮ ਉਦਾਸੀ ਨੇ ਕਿਹਾ ਹੋਇਆ ਨਾ ਵੀ ਸਾਮਰਾਜ ਦੀ ਮੰਡੀ ਹੈ ਦੇਸ਼ ਹੋਇਆ, ਵੀ ਸਾਮਰਾਜ ਦੀ ਮੰਡੀ ਦੇਸ਼ ਪਹਿਲਾਂ ਵੀ ਸੀ 47 ਤੋਂ, ਉਹ ਡਾਇਰੈਕਟ ਮੰਡੀ ਸੀ, ਸਿੱਧੇ ਕਬਜ਼ੇ ਸੀ। 47 ਚ ਅੰਗਰੇਜ਼ ਬੈਕ ਤੇ ਗਏ, ਹੋਰ ਸਾਮਰਾਜੀ ਤਾਕਤਾਂ ਵੀ ਨਾਲ ਆ ਰਲੀਆਂ। ਹੁਣ ਇਹ ਅਸਿੱਧੇ ਤੌਰ ਤੇ ਮੰਡੀ ਹੈ। ਅਸਿੱਧੇ ਤੌਰ ਤੇ ਮੰਡੀ ਤੇ ਹੋਰ ਵੱਧ ਕਬਜ਼ਾ ਕਿਵੇਂ ਹੋਵੇ, ਜਾਂ ਜਿਵੇਂ ਹੁਣ ਮੈਂ ਇਹਨੂੰ ਹੋਰ ਸੌਖੇ ਢੰਗ ਨਾਲ ਹੀ ਕਹਿਣਾ ਹੋਵੇ, ਥੋੜੀਆਂ ਜਿਹੀਆਂ ਹੋਰ ਮਤਲਬ ਲੋਕਾਂ ਨੂੰ ਸਮਝ ਆਉਣ ਪੱਖੋਂ ਸਿੱਧੀ ਜੀ ਗੱਲ ਹੈ ਵੀ ਅੰਬਾਨੀ ਅਡਾਨੀ ਦੇ ਗੋਦਾਮ ਬਣਨੇ ਆ।
ਹਾਂ।
ਜਦੋਂ ਖੇਤੀ ਕਾਨੂੰਨਾਂ ਦਾ ਇਹਨਾਂ ਸੜਕਾਂ ਨਾਲ ਰਿਸ਼ਤਾ ਦੇਖੋ, ਜਿਹਦਾ ਮਤਲਬ ਕੀ ਹੈ ਵੀ ਕਿਸਾਨਾਂ ਦੀ ਉਪਜ ਇੱਥੋਂ ਕੰਪਨੀਆਂ ਖਰੀਦਣ, ਸਿੱਧੀ ਇਹਦੇ ਰਾਹੀਂ ਉਹ ਬੰਦਰਗਾਹਾਂ ਤੱਕ ਪਹੁੰਚੇ ਤੇ ਯੂਰਪ ਦੀਆਂ ਮਾਰਕੀਟ ਤੇ ਬਾਕੀ ਥਾਵਾਂ ਤੇ ਪਹੁੰਚੇ ਜਿਨ੍ਹਾਂ ਮੁਲਕਾਂ 'ਚ ਕਣਕ ਨਹੀਂ ਹੁੰਦੀ, ਤੇ ਮਲਟੀਨੈਸ਼ਨਲ ਕੰਪਨੀਆਂ ਦੇ ਮੁਨਾਫੇ ਕਮਾਉਣ। ਮੁਲਕ 'ਚ ਤਾਂ ਆਪਣੇ ਆਪਣੇ Punjab 'ਚ ਤਾਂ ਕਣਕ ਜਾਂ ਮਤਲਬ ਫਸਲਾਂ ਜੋ ਵੀ ਫਸਲ ਹੀ ਪੈਦਾ ਹੁੰਦੀਆਂ ਜ਼ਿਆਦਾਤਰ ਤਾਂ। ਦੂਜਾ ਵੱਡਾ ਪੱਖ ਹੈ ਉਹਨਾਂ ਦੀ ਇੰਡਸਟਰੀ ਦਾ ਸਮਾਨ ਵਿਦੇਸ਼ਾਂ ਦੀ ਦਾ ਸਾਡੇ ਕੋਨੇ-ਕੋਨੇ ਤੱਕ ਪਹੁੰਚੇ। ਹੁਣ ਪਹੁੰਚੇ ਹੀ ਹੋਇਆ ਕੋਕਾ ਕੋਲਾ, ਪੈਪਸੀ, ਜਿਹੜੇ ਕਿ ਸਿੰਬਲ ਬਣੇ, ਮੈਂ ਤਾਂ ਕਹਿਣਾ ਉਹ ਤਾਂ ਸਾਡੇ ਘਰ 'ਚ ਵਰਤਿਆ ਜਾਣ ਵਾਲਾ ਹਰ ਸਮਾਨ ਹੈ ਜਿਹੜਾ, ਪੈਪਸੂਡੈਂਟ ਤੋਂ ਲੈ ਕੇ ਸਾਡਾ ਇਲੈਕਟ੍ਰੋਨਿਕਸ ਦਾ ਸਮਾਨ, ਸਾਡੇ ਕੱਪੜੇ, ਉਹ ਕੋਈ ਵੀਤਨਾਮ ਤੋਂ ਬਣਿਆ ਹੋਊਗਾ ਕਿਸੇ ਮਲਟੀਨੈਸ਼ਨਲ ਕੰਪਨੀ ਦਾ, ਕੋਈ ਬੰਗਲਾਦੇਸ਼ ਦੇ ਟੈਕਸਟਾਈਲ ਉੱਥੋਂ ਬਣਿਆ ਹੋਊਗਾ ਹੱਬ ਤੋਂ, ਕੋਈ ਕਿਤੋਂ ਸਾਡੇ ਤੱਕ ਪਹੁੰਚਿਆ ਨਾ, ਉਹ ਇਹਨਾਂ ਸੜਕਾਂ ਜਰੀਏ ਹੀ ਪਹੁੰਚਦਾ ਹੈ। ਇਸ ਕਰਕੇ ਮੰਡੀ ਦਾ ਪਸਾਰਾ ਕਰਨਾ, ਸਾਡੀਆਂ ਚੀਜ਼ਾਂ ਲੁੱਟ ਕੇ ਲਿਜਾਣੀਆਂ, ਬਾਹਰਲੀਆਂ ਇੱਥੇ ਆਉਣੀਆਂ,
ਲੋਕਲ ਰੋਜ਼ਗਾਰ ਵੀ ਖੁੱਸ ਜੂਗਾ ਇਹਦੇ ਨਾਲ,
ਖੁੱਸੂਗਾ। ਇਹਨੇ Punjab ਦੀ ਲੋਕਲ ਇੰਡਸਟਰੀ ਤਬਾਹ ਕਰਨੀ ਹੈ। ਇਹ ਫਰਕ ਹੈ। ਕੋਈ ਕਹਿੰਦਾ ਵੀ ਇਹਨਾਂ ਸੜਕਾਂ ਦੇ ਬਣਨ ਨਾਲ ਤਾਂ ਜਿਵੇਂ ਸਾਡੇ ਤਾਂ ਇੰਡਸਟਰੀ ਲੱਗ ਜੂ, ਇੰਡਸਟਰੀ ਨਹੀਂ ਲੱਗਦੀ। ਇੰਡਸਟਰੀ ਲਾਉਣ ਰੌਲਾ ਤਾਂ ਇਸ ਗੱਲ 'ਚ ਹੀ ਹੈ। ਇੰਡਸਟਰੀ Punjab ਦੀ ਅੱਜ ਕੀ ਹੈ ਵੀ ਜੇ ਭਲਾ ਵਰਲਡ ਮਤਲਬ ਜੇ Punjab ਸਰਕਾਰ ਨੇ ਜਾਂ Bharat ਸਰਕਾਰ ਨੇ ਸੱਚੀ Punjab ਦੇ ਲੋਕਾਂ ਦਾ ਵਿਕਾਸ ਕਰਨਾ ਹੋਵੇ, ਜੇ ਮਤਲਬ ਪੈਸੇ ਦੇਣੇ ਆ ਜਾਂ ਸੜਕਾਂ ਤੇ ਇੰਨੇ ਪੈਸੇ ਲਾਉਣ ਤੋਂ ਪਹਿਲਾਂ ਗੋਬਿੰਦਗੜ੍ਹ ਹੈ, ਖੰਨਾ ਹੈ, ਬਟਾਲਾ ਹੈ, ਇਹ ਸਾਰੇ ਛੋਟੀ ਇੰਡਸਟਰੀ ਵਾਲੇ ਸੈਂਟਰ ਹੈ ਬਹੁਤ ਵੱਡੇ, ਜਿੱਥੇ ਕੋਈ 20-20 40-40 ਮਜ਼ਦੂਰਾਂ ਵਾਲੇ, 50-50 ਮਜ਼ਦੂਰ, 100-100 ਮਜ਼ਦੂਰਾਂ ਵਾਲੀਆਂ ਕਿੰਨੀਆਂ ਫੈਕਟਰੀਆਂ ਸੀਗੀਆਂ, ਤੇ ਉਹ ਸਾਰੀਆਂ ਪਿਛਲੇ ਮਤਲਬ ਜੇ ਐਂ ਕਹਿਣਾ ਹੋਵੇ ਨਵੀਂ ਆਰਥਿਕ ਨੀਤੀਆਂ ਤੋਂ ਬਾਅਦ ਗਿਣਨਾ ਹੋਵੇ ਵੀ ਉਹਨਾਂ ਚੋਂ ਹਜ਼ਾਰਾਂ ਜਿਹੜੀਆਂ ਸਨਅਤੀ ਇਕਾਈਆਂ ਉਹ ਬੰਦ ਹੋਈਆਂ, ਤੇ ਉੱਥੇ ਰੁਜ਼ਗਾਰ ਕਿਹਨੂੰ ਮਿਲਦਾ ਸੀ? ਉਹ ਆਮ ਸਾਰੇ ਜਿਹੜੇ Punjab ਦੇ ਲੋਕਾਂ ਨੂੰ ਮਿਲਦਾ ਸੀ ਜਾਂ ਵੱਧ ਤੋਂ ਵੱਧ ਕੋਈ ਬਿਹਾਰੀ ਯੂਪੀ ਤੋਂ ਆ ਕੇ ਮਜ਼ਦੂਰ ਕੰਮ ਕਰਦੇ ਸੀ, ਇਹਨਾਂ ਲੋਕਾਂ ਨੂੰ ਹੀ ਮਿਲਦਾ ਸੀ। ਉਹ ਇੰਡਸਟਰੀ ਤਾਂ ਬੰਦ ਹੋ ਰਹੀ ਹੈ ਕਿਉਂ? ਕਿਉਂਕਿ ਵੱਡੇ ਸਾਰਾ ਜ਼ੋਰ ਮੈਗਾ ਪ੍ਰੋਜੈਕਟਾਂ ਤੇ ਹੈ, ਤੇ ਉਹ ਮੈਗਾ ਪ੍ਰੋਜੈਕਟ ਹੈ ਜਿਹੜੇ ਉਹ ਜ਼ਰੂਰੀ ਨਹੀਂ ਉਹਨਾਂ ਨੂੰ। ਅੱਛਾ, ਇੱਕ ਹੋਰ ਇਹਦੇ 'ਚ ਪੱਖ ਹੈ, ਉਹ ਕਈ ਵਾਰੀ ਐਂ ਲੱਗਦਾ ਵੀ ਇੱਥੇ ਸਭ ਤੋਂ ਵੱਡੀ ਸਮੱਸਿਆ ਇਹ, ਉਹ ਤਾਂ ਕਹਿੰਦੇ ਆ ਵੀ ਅਸੀਂ ਜਿਹੜਾ ਵਿਕਾਸ ਵੀ ਹੈ ਨਾ ਇਹ ਅਸਲ 'ਚ ਐਕਸਪੋਰਟ ਓਰੀਐਂਟਡ ਕਹਿੰਦੇ ਆ ਇਹਨੂੰ, ਮਤਲਬ ਚੀਜ਼ਾਂ ਬਾਹਰ ਭੇਜਣ ਦੁਆਲੇ ਜੁੜਿਆ ਵਿਕਾਸ ਹੈ। ਵੀ ਜਿਵੇਂ ਹੁਣ ਉਹ ਕੀ ਕਰਦੇ ਆ, ਕੋਈ ਚੀਜ਼ ਬਣਵਾਈ ਉਹਦਾ ਇੱਕ ਪਾਰਟ ਕਿਤੇ ਬੰਗਲਾਦੇਸ਼ 'ਚ ਬਣਾਇਆ, ਦੂਜਾ ਕਿਤੇ ਵੀਤਨਾਮ 'ਚ ਬਣਾਇਆ, ਕਿਸੇ ਥਾਂ ਤੇ ਉਹਨੂੰ ਆ ਕੇ ਜੋੜਿਆ ਤੇ ਚੌਥੇ ਥਾਂ ਤੇ ਉਹਨੂੰ ਐਕਸਪੋਰਟ ਕਰਤਾ। ਇਹਦੇ ਨਾਲ ਕੀ ਹੈ ਵੀ ਕਹਿਣ ਨੂੰ ਤਾਂ ਇਹ ਵਿਸ਼ਵੀਕਰਨ ਹੈ ਵੀ ਇੱਕ ਕੌਮਾਂਤਰੀ ਮਾਰਕੀਟ ਬਣ ਗਈ, ਪਰ ਅਸਲ ਦੇ ਵਿੱਚ ਸਾਡੀ ਸਮੱਸਿਆ ਕੀ ਹੈ? ਸਾਡੀ ਸਮੱਸਿਆ ਵੀ ਸਾਡੀ ਆਪ ਦੀ ਮੰਡੀ ਵਾਸਤੇ ਪੈਦਾਵਾਰ ਨਹੀਂ ਹੁੰਦੀ। ਵੱਡੀ ਸਮੱਸਿਆ ਇਹ ਹੈ ਵੀ ਇਹ ਐਕਸਪੋਰਟ ਕਰਨ ਵਾਸਤੇ, ਬਾਹਰ ਭੇਜਣ ਵਾਸਤੇ ਚੀਜ਼ਾਂ, ਜਿਹਦਾ ਮਤਲਬ ਵੀ ਜਿਹੜੀਆਂ ਬਣਾਉਣਗੇ ਉਹਦੀਆਂ ਮੰਡੀਆਂ ਕਿਤੇ ਹੋਰ ਨੇ। ਜਿਵੇਂ ਹੁਣ ਵੀ ਕੀ ਹੈ, ਜਿਹੜੀ ਇੰਡਸਟਰੀ ਆਉਂਦੀ ਵੀ ਹੈ ਇੱਥੇ, ਉਹ ਉਹੇ ਜਿਹੀ ਇੰਡਸਟਰੀ ਨਹੀਂ ਜਿਹਦੀ ਮਾਰਕੀਟ ਸਾਡੇ ਦੇਸ਼ 'ਚ ਹੈ। ਉਹ ਅਸਲ 'ਚ ਉਹੇ ਜਿਹੀ ਇੰਡਸਟਰੀ ਹੁੰਦੀ ਹੈ ਜਿਹਦੀ ਮਾਰਕੀਟ ਯੂਰਪ ਜਾਂ ਹੋਰ ਮੁਲਕ ਜਿਹੜੇ ਮਤਲਬ ਬਹੁਤ ਰਈਸ ਲੋਕ ਨੇ, ਉਹਨਾਂ ਵਾਸਤੇ ਚੀਜ਼ਾਂ ਬਣਨਗੀਆਂ।
ਮਤਲਬ ਇੱਥੇ ਤਾਂ ਸਿਰਫ ਬਣਾਉਂਦੇ ਆ, ਬਾਹਰ ਭੇਜ ਦਿੰਦੇ ਆ।
ਹਾਂ, ਬਾਹਰ ਭੇਜ ਦਿੰਦੇ ਨੇ ਜਿੰਨੀਆਂ ਕਿ ਇੱਥੇ ਬਣਦੀਆਂ ਨੇ ਉਹਦੇ ਪਾਰਟ। ਸਾਡੀ ਸਮੱਸਿਆ ਕੀ ਹੈ? ਸਾਡੀ ਸਮੱਸਿਆ ਸਾਰੀ ਉਲਟ ਹੈ ਇਦੂ। ਉਹ ਇਹ ਹੈ ਵੀ ਸਾਡੀ ਦੇਸੀ ਇੰਡਸਟਰੀ ਤੇ ਸਾਡੇ ਉਹਦੀ ਕੋਈ ਦੇਸੀ ਮਾਰਕੀਟ, ਇਹ ਦੋਵੇਂ ਚੀਜ਼ਾਂ ਹੀ ਮਝਿੱਟੀਆਂ ਹੋਈਆਂ ਸਾਮਰਾਜੀ ਗਲਬਾ ਹੋਣ ਕਰਕੇ, ਵੀ ਕਿਉਂਕਿ ਸਾਮਰਾਜੀ ਮੰਡੀ ਤੇ ਕਬਜ਼ਾ ਹੈ, ਸਾਮਰਾਜੀ ਟੈਕਨੀਕ ਵਰਤੀ ਜਾਂਦੀ ਹੈ ਉੱਚ ਇੰਡਸਟਰੀ 'ਚ। ਉੱਚ ਇੰਡਸਟਰੀ ਦੀ ਕਿਸਮ ਇਹੋ ਜਿਹੀ ਇਹਦੀ ਚ ਤਕਨੀਕ ਵੀ ਉਹਨਾਂ ਦੀ, ਪੂੰਜੀ ਵੀ ਉਹਨਾਂ ਦੀ, ਇੰਜੀਨੀਅਰ ਵੀ ਜਿਹੜੇ ਉਹ ਥੋੜੇ ਤੇ ਥੋੜੇ ਬੰਦਿਆਂ ਨਾਲ ਕੰਮ। ਇਹ ਸਾਡੇ ਦੇਸ਼ ਦੀ ਲੋੜ ਤਾਂ ਹੈ ਨਹੀਂ ਸੀ। ਇਸ ਕਰਕੇ ਜਿਹੜੇ ਇਹ ਵਿਕਾਸ ਜਾਣੀ ਸੜਕਾਂ ਨੇ ਇਹ ਕੰਮ ਕਰਨਾ ਹੈ, ਸਿੱਧੀ ਕੋਈ ਇੱਥੋਂ ਉਪਜ ਲੁੱਟ ਕੇ ਲੈ ਜਾਣੀ, ਵਿਦੇਸ਼ੀ ਸਮਾਨ ਇੱਥੇ ਆਉਣਾ ਇਹਨਾਂ ਸੜਕਾਂ ਜ਼ਰੀਏ, ਸਾਡੀ ਮਾਰਕੀਟ ਦੇ ਉੱਤੇ ਕਬਜ਼ਾ ਕਰਨਾ ਤੇ ਉਸ ਮਾਰਕੀਟ ਚੋਂ ਛੋਟੇ ਵਪਾਰੀਆਂ, ਛੋਟੇ ਦੁਕਾਨਦਾਰਾਂ ਨੂੰ ਬਾਹਰ ਕੱਢਣਾ, ਛੋਟੇ ਇੰਡਸਟਰੀਲਿਸਟਾਂ ਨੂੰ ਬਾਹਰ ਕੱਢਣਾ। ਇਸ ਸੈਂਸ 'ਚ ਵਿਨਾਸ਼ ਦੇ ਰਾਹ ਗਏ, ਇਹ ਵਿਕਾਸ ਦੇ ਰਾਹ ਨਹੀਂ Punjab ਦੇ। ਜਿਵੇਂ ਕਦੇ ਜਿਵੇਂ ਆਪਾਂ ਗੱਲ ਕੀਤੀ ਹੈ, ਅੰਗਰੇਜ਼ਾਂ ਨੇ ਲਾਈਨਾਂ ਵਿਛਾਈਆਂ, ਉਹੀ ਗੱਲ ਹੁਣ ਵਾਪਰਨ ਜਾ ਰਹੀ ਹੈ। ਇੱਕ ਭੁਲੇਖਾ ਪਾਉਂਦੀ ਹੈ ਗੱਲ, ਜਿੱਥੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਭੁਲੇਖਾ ਇਹ ਪਾਉਂਦੀ ਹੈ ਵੀ ਜਿਵੇਂ ਕਿਸੇ ਨੂੰ ਐਂ ਲੱਗਦਾ ਵੀ ਫਿਰ ਕੁੱਲ ਮਿਲਾ ਕੇ ਤਾਂ ਵਿਕਾਸ ਤਾਂ ਫਿਰ ਵੀ ਹੈਗਾ ਹੀ ਆ Punjab 'ਚ। ਦੇਖੋ ਹਰਾ ਇਨਕਲਾਬ ਆਇਆ, ਹੁਣ ਹਰੇ ਇਨਕਲਾਬ ਨੇ ਕਿਸੇ ਨੂੰ ਲੱਗੂਗਾ ਵੀ ਦੇਖੋ ਪੈਦਾਵਾਰ ਕਿੰਨੀ ਵਧੀ, ਪੈਦਾਵਾਰ ਵਧੀ। ਅੰਗਰੇਜ਼ਾਂ ਨੇ ਆਪਦੀ ਆਪਣੀ ਸਾਮਰਾਜੀ ਕੰਪਨੀਆਂ ਨੇ ਇਹ ਦੇਖਿਆ ਵੀ ਯਾਰ ਇੰਨੀਆਂ ਪੈਸਟੀਸਾਈਡ ਜਿਹੜੇ ਅਸੀਂ ਪੈਦਾ ਕਰਦੇ ਹਾਂ ਇਹਦੀ ਮੰਡੀ ਕਿੱਥੇ ਲੱਭੀਏ। Punjab ਨੂੰ ਉਤਪਾਦਨ ਦੀ ਵਧਾਉਣ ਦੀ ਲੋੜ ਸੀ ਮੁਲਕ ਨੂੰ, ਉਹਨਾਂ ਨੇ Punjab ਵਰਗਾ ਉਪਜਾਊ ਖਿੱਤਾ ਚੁਣ ਲਿਆ, ਉਹਦੇ 'ਚ ਉਹਨਾਂ ਨੇ ਪੈਸਟੀਸਾਈਡ ਵੀ ਲਿਆ ਸਿੱਟੇ, ਬੀ ਵੀ ਆਪਦੇ ਲਿਆਂਦੇ, ਰੇਹਾਂ ਸਪਰੇਆਂ ਵੀ ਲਿਆਂਦੀਆਂ, ਉਹ ਸਾਰਾ ਕੁਝ ਲਿਆ ਸਿੱਟਿਆ Punjab 'ਚ। ਪ੍ਰੋਡਕਸ਼ਨ ਵੱਧ, ਪੈਦਾਵਾਰ ਵੱਧ ਗਈ। ਪੈਦਾਵਾਰ ਵੱਧ ਕੇ ਉਹਦਾ ਸਿੱਟਾ ਕੀ ਹੋਇਆ ਵੀ ਉਹ ਮੋੜ ਕੇ ਉਹ ਜ਼ਗੀਰਦਾਰਾਂ ਸੂਦਖੋਰਾਂ ਕੋਲੇ ਕਿਸਾਨ ਨੇ ਵਿਆਜ ਤੇ ਪੈਸੇ ਲਏ ਸੀ ਜਾਂ ਉਹਦੀ ਆਮਦਨ ਉਹਨਾਂ ਕੋਲੇ ਚਲੀ ਗਈ, ਕੁਝ ਮਲਟੀਨੈਸ਼ਨਲ ਕੰਪਨੀਆਂ ਕੋਲੇ ਚਲੀ ਗਈ, ਗਰੀਬ ਕਿਸਾਨੀ ਦੇ ਪੱਲੇ ਕਰਜ਼ੇ ਪਏ, ਖੁਦਕੁਸ਼ੀਆਂ ਪਈਆਂ। ਹੁਣ ਕੋਈ ਇਹਨੂੰ ਕਹਿ ਸਕਦਾ ਵੀ ਯਾਰ ਫਿਰ ਇਹ ਹਰੇ ਇਨਕਲਾਬ ਨੇ ਪੈਦਾਵਾਰ ਤਾਂ ਵਧਾਈ, ਪਰ ਪੈਦਾਵਾਰ ਵਧੀ ਦਾ ਲਾਹਾ ਕਿਹਨੂੰ ਹੋਇਆ? ਇਹੀ ਮਾਮਲਾ ਇਹ ਹੈ ਵੀ ਮੰਡੀ, ਉਹ ਕਹਿੰਦੇ ਅਸੀਂ ਮੰਡੀ ਵਧਾ ਰਹੇ ਹਾਂ, ਪਰ ਮੰਡੀ ਤੇ ਜਕੜ ਕਿਹਦੀ ਹੈ, ਇਹ ਗੱਲ ਫੈਸਲਾ ਕਰਨਾ ਹੈ। ਜਿਹੜੀ ਇਹ ਮੰਡੀ ਵਧ ਰਹੀ ਹੈ ਇਹਦੇ ਤੇ ਜਕੜ ਸਾਮਰਾਜੀ ਕੰਪਨੀ।
ਜੀ, ਇੱਕ ਗੱਲ ਥੋੜੀ ਪਿੱਛੇ ਰਹਿ ਗਈ, ਮੈਂ ਚਾਹੁੰਦਾ ਵੀ ਉਹ ਤੇ ਵੀ ਥੋੜੀ ਗੱਲ ਹੋ ਸਕੇ। ਇਹਨਾਂ ਸੜਕਾਂ ਦੇ ਆਪਾਂ ਰੂਟ ਦੀ ਗੱਲ ਕਰੀਏ, ਕਿਹੜੇ ਰੂਟ ਕਿੱਧਰੋਂ ਕਿੱਧਰ ਨੂੰ ਨਿਕਲਦੇ ਆ Punjab ਵਿੱਚ ਦੀ ਤੇ Punjab ਤੋਂ ਬਾਹਰ ਕਿੱਧਰ ਨੂੰ ਜਾਂਦੇ ਆ?
ਦੇਖੋ, ਇਹ ਮੁੱਖ ਤੌਰ ਤੇ ਤਾਂ ਦੋ ਤਿੰਨ ਇਹਦੇ ਪ੍ਰੋਜੈਕਟ ਨੇ, ਜਿਵੇਂ ਇਹ ਆਪਣਾ ਗੁਜਰਾਤ ਦੀਆਂ ਬੰਦਰਗਾਹਾਂ ਤੱਕ ਜੋੜਨ ਦੀ ਇਹਨਾਂ ਨੂੰ ਵਿਉਂਤ ਹੈ, ਤੇ ਬਹੁਤੀਆਂ ਸੜਕਾਂ ਆਪਸ 'ਚ ਹੀ ਫਿਰ ਇੱਕ ਦੂਜੇ ਨਾਲ ਕਨੈਕਟਡ ਨੇ, ਵੀ ਜਾਣੀ ਅੱਗੇ ਜਾ ਕੇ ਬਹੁਤ ਜ਼ਿਆਦਾ ਨਹੀਂ ਬਣਦੀਆਂ। Punjab 'ਚ ਤਾਂ ਚੱਕਰ ਪੈਂਦਾ ਨਾ ਵੀ ਤਿੰਨ ਚਾਰ ਪ੍ਰੋਜੈਕਟ ਨੇ ਭਾਰਤਮਾਲਾ ਦੇ, ਤਾਂ ਉਹਨਾਂ ਨੂੰ ਆਪਸ 'ਚ ਕਨੈਕਟ ਕਰਨ ਦੇ ਨੇ। ਇਸ ਕਰਕੇ ਜ਼ਿਆਦਾ ਜਿਹੜਾ ਇਹ Punjab, ਹਰਿਆਣਾ, ਰਾਜਸਥਾਨ ਤੇ ਗੁਜਰਾਤ, ਇਹ ਰੂਟ ਨੇ ਇਹਨਾਂ ਸੜਕਾਂ।
ਜੀ, ਜਿਵੇਂ ਆਪਾਂ ਬਾਕੀ ਗੱਲਾਂ ਕੀਤੀਆਂ, ਇਹਦੇ ਨਾਲ ਨਾਲ ਲੋਕ ਇੱਕ ਗੱਲ ਜ਼ਰੂਰ ਸੋਚਦੇ ਆ ਵੀ ਯਾਰ ਪਾਣੀ ਬਹੁਤ ਲੱਗ ਰਿਹਾ, ਦਰਖਤ ਬਹੁਤ ਕੱਟੇ ਜਾ ਰਹੇ ਆ, ਵੀ ਇਹਨਾਂ ਦੀ ਭਰਪਾਈ ਕਿੱਦਾਂ ਹੋ ਸਕਦੀ, ਕਿੰਨਾ ਕੁ ਪਾਣੀ ਲੱਗ ਰਿਹਾ, ਕਿੰਨੇ ਕੁ ਦਰਖਤ ਕੱਟੇ ਜਾ ਰਹੇ ਆ, ਕੋਈ ਇਹਨਾਂ ਦਾ ਹੈ ਆਈਡੀਆ?
ਨਹੀਂ, ਦੇਖੋ, ਇਹ ਤਾਂ ਫਿਗਰਾਂ ਕਿਉਂਕਿ ਗਵਰਨਮੈਂਟ ਨੇ ਬਣਾਉਣੀਆਂ ਹੁੰਦੀਆਂ, ਪਰ ਇਹ ਜਿਹਾ ਤਾਂ ਕੋਈ ਇਹਦੇ ਤੇ ਕੋਈ ਫਿਗਰਾਂ ਨਹੀਂ ਉਹਨਾਂ ਨੇ ਜਾਰੀ ਕੀਤੀਆਂ। ਤੇ ਇਹ ਗੱਲ ਤਾਂ ਸਾਫ਼ ਹੀ ਹੈ ਵੀ ਨਾ ਸਿਰਫ ਪਹਿਲੀ ਗੱਲ ਤਾਂ ਇਹ ਹੈ ਵੀ ਦਰਖਤ ਪਾਣੀ ਕਿੰਨਾ ਜ਼ਿਆਦਾ ਕੰਕਰੀਟ ਸਿੱਟਿਆ ਜਾਣਾ ਉੱਥੇ, ਦਰਖਤ ਤਾਂ ਕੱਟੇ ਹੀ ਜਾ ਰਹੇ ਆ। ਇਸ ਕਰਕੇ ਇਹ ਤਾਂ ਦੇਖੋ ਤਾਂ ਹੀ ਉਹ ਫਿਗਰਾਂ ਲਿਆਉਣਗੇ ਜੇ ਉਹਨਾਂ ਨੂੰ ਕੋਈ ਇਹਨਾਂ ਗੱਲਾਂ ਨਾਲ ਕੰਸਰਨ ਹੋਵੇ। ਜਦੋਂ ਇਦੋਂ ਪਹਿਲਾਂ ਸੜਕਾਂ ਆ ਜਿਹੜੇ national highway ਚੌੜੇ ਕੀਤੇ ਨਾ, ਚੱਕ ਕੇ ਕਿੰਨੇ ਦਰਖਤ ਕੱਟੇ ਗਏ।
ਬਿਲਕੁਲ।
ਤੇ ਅਮਰਿੰਦਰ ਨੇ 2017 ਚ ਬਣਨ ਸਾਰ ਆਪਦੇ ਜਿਹਨੇ ਹੁਕਮ ਦਿੱਤਾ ਵੀ ਹੁਣ ਵੀ ਬਹੁਤ ਨੁਕਸਾਨ ਹੋ ਗਿਆ ਦਰਖਤਾਂ ਦਾ ਤੇ ਵਾਤਾਵਰਨ ਖਰਾਬ ਹੋਇਆ, ਮੈਂ ਆਰਡਰ ਕਰਤਾ ਵੀ ਇਹਨਾਂ ਸੜਕਾਂ ਤੇ ਦਰਖਤ ਲਾ ਦਿਓ। ਉਹ ਭੋਰਾ ਭੋਰਾ ਕਨੇਰ ਦੇ ਬੂਟੇ ਡਿਵਾਈਡਰਾਂ ਦੇ ਵਿਚਾਲੇ ਲਾਤੇ। ਉਹ ਨਾ ਉਹਦੀ ਕੋਈ ਛਾਂ ਹੈ, ਨਾ ਉਹਨੇ ਕੋਈ ਮਤਲਬ ਉਸ ਲੈਵਲ ਤੇ ਆਕਸੀਜਨ ਬਣਾਉਣੀ ਹੈ। ਤੇ ਉਹ ਨਿੱਕੇ ਨਿੱਕੇ ਜੇ ਜਿਹੜੇ ਮਤਲਬ 5-5 7-7 4-4 ਫੁੱਟੇ ਜੇ ਬੂਟੇ ਲਾਤੇ। ਤੇ ਉਹ ਉਦੋਂ ਪਹਿਲਾਂ ਉਹ ਕਿੱਡੀ ਕਿੱਡੇ ਵੱਡੀ ਪੱਧਰ ਤੇ ਜਿਹੜੀਆਂ ਹਰੀਆਂ ਪੱਟੀਆਂ ਸੀ ਸੜਕਾਂ ਦੇ ਦੁਆਲੇ, ਜਿਹਦੇ ਚ ਟਾਹਲੀਆਂ, ਕਿੱਕਰਾਂ, ਪੁਰਾਣੇ ਦਰਖਤ ਉਹ ਸਾਰੇ ਆ ਜਿਹੜੇ ਉਹ ਗਏ।
ਪੁਰਾਣੇ ਦਰਖਤ ਸੀ,
ਇਸ ਕਰਕੇ ਉਹਨਾਂ ਦਾ ਕੋਈ ਕੰਸਰਨ ਨਹੀਂ, ਨਾ ਉਹ ਅੰਦਾਜ਼ੇ ਬਣਾਉਣ, ਨਾ ਇਸ ਗੱਲ ਨੂੰ ਬੋਲਣ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਕਿ ਇਹਦੀ ਸਟਾਰਟਿੰਗ ਤੋਂ ਲੈ ਕੇ ਇਹਦੇ ਬਣਨ ਤੱਕ ਲੋਕਾਂ ਦੀ ਲੁੱਟ ਹੀ ਲੁੱਟ ਆ, ਇਹਦੇ ਬਣਨ ਤੋਂ ਬਾਅਦ ਵੀ।
ਹਾਂ, ਦੇਖੋ, ਇੱਕ ਤਾਂ ਇਹ ਲੁੱਟ ਦੇ ਰਾਹ ਇਹਨੂੰ ਮੈਂ ਕਿਹਾ, ਦੂਜੀ ਗੱਲ ਇਹ ਵਾਤਾਵਰਨ ਦੀ ਤਬਾਹੀ ਦਾ ਜਰੀਆ, ਤੀਜੀ ਗੱਲ ਇਹਦੇ ਨਾਲ ਜੁੜ ਕੇ ਜਿਹੜੀਆਂ ਲੋਕਾਂ ਦੀਆਂ ਰੋਜ਼ਮਰਰਾ ਦੇ ਕੰਮਾਂ ਕਾਰਾਂ 'ਚ ਮੁਸ਼ਕਲਾਂ ਆਉਣੀਆਂ। ਤੇ ਇਹ ਠੀਕ ਹੈ ਵੀ ਬਾਹਰੋਂ ਦਿਖਾਉਣ ਨੂੰ ਇਹਨੂੰ ਉਹ ਤਾਂ ਐ ਕਹਿੰਦੇ ਆ ਵੀ ਇਹ ਬੁਨਿਆਦੀ ਢਾਂਚਾ ਉਸਾਰ ਰਹੇ ਆ ਅਸੀਂ, ਵੀ ਬੁਨਿਆਦੀ ਬੇਸਿਕ ਇਨਫਰਾਸਟ੍ਰਕਚਰ ਸ਼ਬਦ ਵਰਤਿਆ ਜਾਂਦਾ ਨਾ, ਵੀ ਇਹਦੇ ਜ਼ੋਰ ਤੇ ਅਸੀਂ, ਕਿਉਂਕਿ ਇਹ ਸਭ ਤੋਂ ਬੁਨਿਆਦੀ ਚੀਜ਼ ਹੁੰਦੀ ਹੈ, ਵੀ ਇਸ ਕਰਕੇ ਇਹਦੇ ਜ਼ੋਰ ਦੇ ਉੱਤੇ ਹੁਣ Punjab ਆ ਜਿਹੜਾ ਉਹ ਤਰੱਕੀ ਕਰੂਗਾ। ਪਰ ਗੱਲ ਇਹ ਹੈ ਵੀ ਇਹ ਅੱਜ ਇਹਦਾ ਅਹਿਸਾਸ ਹੈ ਜਿਹੜਾ ਲੋਕਾਂ ਨੂੰ ਵਕਤੀ ਤੌਰ ਤੇ, ਲੋਕ ਤਾਂ ਵਿਰੋਧ ਸਿਰਫ ਇਸ ਕਰਕੇ ਕਰ ਰਹੇ ਆ। ਮੈਂ ਤਾਂ ਕਹੂੰਗਾ ਇਹ ਥੋੜੀ ਜੀ ਹਲੇ ਲੋਕਾਂ ਦੀ ਨੀਵੀਂ ਚੇਤਨਾ ਦਾ ਅਫਸੋਸਨਾਕ ਹਾਲਤ ਹੀ ਹੈ ਵੀ ਇਹ ਮਾਡਲ ਦੇ ਤੌਰ ਤੇ ਇਹ ਰਿਜੈਕਟਡ ਨਹੀਂ ਹੈ।
ਹਾਂ, ਮਾਡਲ
ਦੇ ਤੌਰ ਤੇ ਵਿਰੋਧ ਨਹੀਂ ਹੋ ਰਿਹਾ, ਵਿਰੋਧ ਤਾਂ ਰੋਜ਼ਮਰਰਾ ਦੀਆਂ ਵਿਹਾਰਕ ਸਮੱਸਿਆਵਾਂ 'ਚ ਹੋ ਰਿਹਾ, ਬਹੁਤਾ ਜ਼ਮੀਨ ਦੇ ਰੇਟ ਕਰਕੇ ਹੋ ਰਿਹਾ, ਚਲੋ ਕੁਛ ਨਾ ਕੁਛ ਹੋਰ ਵਿੱਚ ਗੱਲਾਂ ਆ ਜਾਂਦੀਆਂ। ਸਵਾਲ ਇਹ ਹੈ ਵੀ ਇਹਨਾਂ ਸੜਕਾਂ ਨੂੰ ਇੱਕ ਮਾਡਲ ਦੇ ਤੌਰ ਤੇ ਰੱਦ ਕਰਨ ਵਾਲਾ, ਤੇ ਫਿਰ ਉਹ ਕੱਲੀਆਂ ਸੜਕਾਂ ਨਹੀਂ, ਉਹ ਜੋ ਟੋਟਲ ਸਾਰੀ ਗੱਲ ਹੈ, ਜਿਵੇਂ ਜਿਹਦਾ ਮਤਲਬ ਵੀ ਸੜਕਾਂ ਦੇ ਨਾਲ ਜੁੜਦੀ ਮਾਰਕੀਟ, ਆਪਣੀ ਇੰਡਸਟਰੀ ਵੱਡੀ ਕਿ ਛੋਟੀ, ਹਾਂ, ਵਪਾਰ ਨਾਲ ਜੁੜਿਆ ਹੋਇਆ ਸਾਰਾ, ਵੀ ਕਿਹਦਾ ਗਲਬਾ ਹੋਵੇ। ਇਸ ਕਰਕੇ ਕੰਪਨੀਆਂ ਨੂੰ ਬਾਹਰ ਕਰਨਾ, ਉਹਨਾਂ ਦੇ ਪ੍ਰੋਜੈਕਟਾਂ ਨੂੰ ਰੱਦ ਕਰਨਾ, ਵੱਡੇ ਕਾਰਪੋਰੇਟਾਂ ਤੇ ਟੈਕਸ ਲਾ ਕੇ ਖਜ਼ਾਨਾ ਭਰਨਾ, ਤੇ Punjab ਦੇ ਇੱਥੋਂ ਦੇ ਜੋ ਕੁਦਰਤੀ ਵਾਤਾਵਰਨ ਦੀਆਂ ਲੋੜਾਂ, ਜੋ ਇੱਥੋਂ ਦੀ ਮਨੁੱਖਾ ਸ਼ਕਤੀ ਆ, ਉਹਦੇ ਹਿਸਾਬ ਨਾਲ ਵਿਕਾਸ ਤੇ ਮਤਲਬ ਇੰਡਸਟਰੀ ਤੇ ਖੇਤੀ ਉਹਦੀ ਵਿਉਂਤਬੰਦੀ ਕਰਨੀ, ਇਹ ਬਿਲਕੁਲ ਇਹਦੋਂ ਉਲਟਾ ਰਾਹ ਜਿਹੜਾ ਇਹ ਫੜ ਰਹੇ ਆ। ਤੇ ਇਹਦਾ ਸਿੱਟਾ ਹੀ ਹੈ ਵੀ ਇਹ ਉਲਟਾ ਰਾਹ ਬੰਗਲਾਦੇਸ਼ ਵਾਲਿਆਂ ਨੇ ਫੜਿਆ, ਉੱਥੇ ਕੀ ਹਾਲਾਤ ਨੇ, ਸ਼੍ਰੀਲੰਕਾ ਨੇ ਫੜਿਆ, ਉੱਥੇ ਕੀ ਹਾਲਾਤ ਨੇ, ਇਹੀ ਹਾਲਾਤ ਇੱਥੇ ਬਣਨੇ ਨੇ, ਬਣ ਹੀ ਰਹੇ ਨੇ ਲਗਭਗ।